ਅੱਜ ਪਹਿਲੀ ਵਾਰੀ ਮੁੱਖ ਮੰਤਰੀ Bhagwant Maan ਨੇ ਮੰਨਿਆ ਹੈ ਕਿ ਪੰਜਾਬ ਦੇ ਅੰਦਰ ਵਿੱਤੀ ਐਮਰਜੈਂਸੀ ਹੈ। ਅੱਜ ਕੇਂਦਰੀ ਵਿੱਤ ਕਮਿਸ਼ਨ ਪੰਜਾਬ ਦੇ ਵਿੱਚ ਸੀ, ਪੰਜਾਬ ਸਰਕਾਰ ਦੇ ਨਾਲ ਮੀਟਿੰਗ ਸੀ ਤੇ Bhagwant Maan ਨੇ ਪੰਜਾਬ ਦੇ ਲਈ ਇੱਕ ਲੱਖ ਬੱਤੀ ਹਜ਼ਾਰ ਕਰੋੜ ਰੁਪਏ ਤੋਂ ਵੱਧ ਦਾ ਜਿਹੜਾ ਪੈਕੇਜ ਹੈ ਪੰਜਾਬ ਦੇ ਲਈ ਮੰਗਿਆ, ਜਿਸ ਤੋਂ ਸਾਫ਼ ਹੈ ਕਿ ਪੰਜਾਬ ਵਿੱਤੀ ਸੰਕਟ ਦੇ ਨਾਲ ਜੂਝ ਰਿਹਾ ਹੈ। ਪੰਜਾਬ ਇਸ ਵਕਤ ਵੈਂਟੀਲੇਟਰ ਤੇ ਹੈ, ਤਨਖਾਹਾਂ ਦੇਣੀਆਂ ਵੀ ਜਿਹੜੀਆਂ ਉਹ ਮੁਸ਼ਕਲਾਤਾਂ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ ਪੰਜਾਬ ਸਰਕਾਰ ਦੇ ਲਈ। ਔਰ ਇਹ ਗੱਲ ਤਾਂ ਮੰਨ ਲਈ ਹੈ ਸਰਕਾਰ ਨੇ ਕਿ ਹਾਲਾਤ ਜਿਹੜੇ ਆ ਉਹ ਵਿੱਤੀ ਤੌਰ ਤੇ ਸੂਬੇ ਦੇ ਠੀਕ ਨਹੀਂ, ਤਾਂ ਕੀ ਵਿੱਤ ਕਮਿਸ਼ਨ, ਕੀ ਕੇਂਦਰ ਸਰਕਾਰ ਪੰਜਾਬ ਨੂੰ ਇਹ ਵਿਸ਼ੇਸ਼ ਪੈਕੇਜ ਦੇ ਕੇ ਪੰਜਾਬ ਦੀ ਮਦਦ ਕਰੂਗੀ? ਕੀ ਇਹ ਵਿਸ਼ੇਸ਼ ਪੈਕੇਜ ਜੇ ਦਿੱਤਾ ਵੀ ਜਾਂਦਾ ਹੈ ਤਾਂ ਕੀ ਪੰਜਾਬ ਦੇ ਸਿਰੋਂ ਸਾਰਾ ਕਰਜ਼ਾ ਜਿਹੜਾ ਉਹ ਲਹਿ ਜਾਊਗਾ? ਕੀ ਨਾਲ ਹੀ ਨਾਲ ਜਿਹੜੀ ਇਸ ਤੇ ਵੀ ਗੱਲ ਕਰਨੀ ਹੈ ਕਿ Bhagwant Maan ਸਰਕਾਰ ਜਿਸ ਤਰੀਕੇ ਨਾਲ ਆਪ ਖੁਦ ਬੇਫਜ਼ੂਲ ਖਰਚੇ ਜਿਹੜੀ ਕਰ ਰਹੀ ਹੈ, ਕਿ ਉਹਨਾਂ ਤੇ ਨੱਥ ਪਾਉਣ ਦੀ ਜ਼ਰੂਰਤ ਨਹੀਂ ਹੈ? ਅੱਜ ਵੀ ਬਹੁਤ ਸਾਰੇ ਅਹਿਮ ਖੁਲਾਸੇ ਹੋਏ ਆ ਔਰ ਕੀ ਬਣੂਗਾ ਇਹਦੇ ਵਿੱਚ ਹੁਣ ਸੂਬੇ ਦਾ, ਔਰ ਸੂਬੇ ਨੂੰ ਇਹ ਵਿਸ਼ੇਸ਼ ਪੈਕੇਜ ਮਿਲੂ ਜਾਂ ਨਹੀਂ ਮਿਲੂ, ਇਸ ਤੇ ਵੀ ਬਹੁਤ ਅਹਿਮ ਜਿਹੜੀ ਆ ਗੱਲ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਨੀ ਹੈ, RSS ਨੇ ਵੱਡੀ ਜਿਹੜੀ ਆ ਉਹ ਗੇਮ ਖੇਡ ਦਿੱਤੀ ਹੈ, ਬੀਜੇਪੀ ਨੇ ਵੱਡਾ ਦਾਅ ਲਾ ਦਿੱਤਾ ਹੈ, ਕਿਸ ਤੇ ਕਿਵੇਂ, ਉਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ। ਇਹਨਾਂ ਦੋ ਅਹਿਮ ਖਬਰਾਂ ਤੇ ਜਿਹੜੀ ਆ ਉਹ ਗੱਲਬਾਤ ਕਰਾਂਗੇ। ਮੇਰੇ ਨਾਲ ਕੈਨੇਡਾ ਤੋਂ ਸਪੈਸ਼ਲ ਤੌਰ ਤੇ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ ਜੁੜਿਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਸੇਖੋਂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
Thank you ਜੀ।
ਸੇਖੋਂ ਸਾਹਿਬ, ਇੱਕ ਵਾਰੀ ਮੈਂ ਫਿਰ ਜਿਹੜਾ ਉਹ ਧੰਨਵਾਦ ਪਹਿਲਾਂ ਮੈਂ ਸ਼ੁਰੂਆਤ ਦੇ ਵਿੱਚ ਹੀ ਕਰ ਦਿੰਦਾ, ਤੁਸੀਂ ਕੈਨੇਡਾ ਦੇ ਵਿੱਚ ਬੈਠੇ ਹੋ ਤੇ ਔਰ ਕੀਮਤੀ ਸਮਾਂ ਜਿਹੜਾ ਸਾਡੇ ਲਈ ਕੱਢਿਆ। ਆਪਾਂ ਅਕਸਰ ਪ੍ਰੋਗਰਾਮਾਂ ਦੇ ਵਿੱਚ ਸਰ ਗੱਲਬਾਤ ਜਿਹੜਾ ਉਹ ਕਰਦੇ ਰਹੇ ਹਾਂ ਕਿ ਪੰਜਾਬ ਜਿਹੜਾ ਉਹ ਵਿੱਤੀ ਸੰਕਟ ਦੇ ਵਿੱਚ ਹੈ, ਪੰਜਾਬ ਵੈਂਟੀਲੇਟਰ ਤੇ ਹੈ, ਔਰ ਪੰਜਾਬ ਸਰਕਾਰ ਲਗਾਤਾਰ ਦਮਗਜੇ ਇਹ ਮਾਰਦੀ ਸੀ ਵੀ ਨਹੀਂ ਜੀ ਕੋਈ ਚੱਕਰ ਹੀ ਨਹੀਂ ਜੀ, ਵਿਰੋਧੀ ਤਾਂ ਸਾਡੇ ਉਹੀ ਕਹੀ ਜਾਂਦੇ ਆ ਵੀ ਸਾਡੇ ਤੋਂ ਸਰਕਾਰ ਨਹੀਂ ਚੱਲਣੀ, ਚੱਕਰ ਹੀ ਕੋਈ ਨਹੀਂ, ਪੈਸਾ ਸਾਡੇ ਕੋਲੇ ਆ ਹੀ ਜਿਹੜਾ ਉਹ ਬੜਾ ਰਿਹਾ, ਅਸੀਂ ਤਾਂ ਕਮਾ ਹੀ ਬੜਾ ਪੈਸਾ ਰਹੇ ਹਾਂ, ਸਾਰਾ ਕੁਝ ਜਿਹੜਾ ਉਹ ਠੀਕ ਠਾਕ ਹੈ। ਅੱਜ ਜਦੋਂ ਵਿੱਤ ਕਮਿਸ਼ਨ ਤੋਂ ਮੁੱਖ ਮੰਤਰੀ Bhagwant Maan ਨੇ ਇਹ ਗੱਲ ਕਹਿ ਦਿੱਤੀ ਕਿ ਭਾਈ ਆਹ ਆਹ ਸਾਡੀਆਂ ਮੁਸ਼ਕਲਾਤਾਂ ਨੇ ਤੇ ਇਸ ਕਰਕੇ ਸਾਨੂੰ ਜਿਹੜਾ ਉਹ ਵਿੱਤੀ ਪੈਕੇਜ ਇੱਕ ਲੱਖ ਬੱਤੀ ਹਜ਼ਾਰ ਕਰੋੜ ਤੋਂ ਵੱਧ ਦਾ ਜਿਹੜਾ ਪੈਕੇਜ ਹੈ ਉਹ ਜਿਹੜਾ ਸਾਨੂੰ ਦਿੱਤਾ ਜਾਵੇ, ਔਰ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਗਿਣਾਈਆਂ ਵੀ ਆ ਵੀ ਕਾਹਦੇ ਕਾਹਦੇ ਲਈ ਉਹਨਾਂ ਨੇ ਜਿਹੜਾ ਵਿਸ਼ੇਸ਼ ਪੈਕੇਜ ਜਿਹੜਾ ਉਹ ਮੰਗਿਆ। ਮੈਂ ਮਾੜਾ ਜਿਹਾ ਇੱਥੇ ਦਰਸ਼ਕਾਂ ਨੂੰ ਜਿਹੜਾ ਦੱਸ ਵੀ ਦਿੰਦੇ ਆ। ਕਹਿੰਦੇ ਕਿ ਇਹਦੇ ਵਿੱਚ ਉਹਨਾਂ ਨੇ ਪਝੱਤਰ ਹਜ਼ਾਰ ਕਰੋੜ ਰੁਪਏ ਦੇ ਜਿਹੜਾ ਮੰਗਿਆ ਵਿਕਾਸ ਫੰਡ ਦੇ ਲਈ ਮੰਗਿਆ, ਖੇਤੀਬਾੜੀ ਤੇ ਝੋਨੇ ਦੀ ਵਿਭਿੰਨਤਾ ਦੇ ਲਈ ਸਤਾਰਾਂ ਹਜ਼ਾਰ ਨੌ ਸੌ ਪੰਜਾਹ ਕਰੋੜ ਰੁਪਈਆ ਮੰਗਿਆ, ਪਰਾਲੀ ਸਾੜਨ ਦੇ ਲਈ ਪੰਜ ਹਜ਼ਾਰ ਕਰੋੜ ਤੋਂ ਵੱਧ ਮੰਗਿਆ, ਔਰ ਨਾਰਕੋ ਅੱਤਵਾਦ ਅਤੇ ਨਸ਼ਿਆਂ ਦੀ ਦੁਰਵਰਤੋਂ ਨਾਲ ਨਜਿੱਠਣ ਲਈ ਤਕਰੀਬਨ ਨੌ ਹਜ਼ਾਰ ਕਰੋੜ ਰੁਪਈਆ ਜਿਹੜਾ ਉਹਨਾਂ ਨੇ ਮੰਗਿਆ। ਇਸ ਤੋਂ ਇਲਾਵਾ ਕਹਿੰਦੇ ਉਦਯੋਗਾਂ ਨੂੰ ਮੁੜ ਸੁਰਜੀਤ ਕਰਨ ਦੇ ਲਈ ਛੇ ਹਜ਼ਾਰ ਕਰੋੜ ਰੁਪਈਆ ਮੰਗਿਆ। Bhagwant Maan ਨੇ ਕਿਹਾ ਕਿ ਇਸ ਤੋਂ ਇਲਾਵਾ ਚੁਰਾਨਵੇਂ ਸੌ ਛੱਬੀ ਮਤਲਬ ਨੌ ਹਜ਼ਾਰ ਚਾਰ ਸੌ ਛੱਬੀ ਕਰੋੜ ਸ਼ਹਿਰੀ ਲੋਕਲ ਬਾਡੀਜ਼ ਅਤੇ ਦਸ ਹਜ਼ਾਰ ਕਰੋੜ ਰੁਪਈਆ ਦਿਹਾਤੀ ਲੋਕਲ ਬਾਡੀਜ਼ ਦੇ ਲਈ ਜਿਹੜਾ ਉਹ ਦਿੱਤਾ ਜਾਵੇ। ਦੇਖੋ, ਇੱਥੇ ਤਾਂ ਅਸੀਂ ਆਪਣੇ ਮੁੱਖ ਮੰਤਰੀ ਦੇ ਨਾਲ ਜਿਹੜਾ ਆਪਣਾ ਖੜਨਾ ਬਣਦਾ ਵੀ ਹੈ, ਕਿਉਂਕਿ ਜੇ ਸੂਬਾ ਇਸ ਵਿੱਤੀ ਸੰਕਟ ਦੇ ਵਿੱਚ ਜੂਝ ਰਿਹਾ ਹੈ ਔਰ ਜੇ ਉਹ ਮੰਗ ਕਰ ਰਹੇ ਹੈ, ਤਾਂ ਕਿਵੇਂ ਦੇਖਦੇ ਹੋ ਡਾਕਟਰ ਸਾਹਿਬ, ਵਿਸ਼ੇਸ਼ ਪੈਕੇਜ ਮਿਲਣਾ ਚਾਹੀਦਾ ਔਰ ਨਾਲ ਹੀ ਨਾਲ ਖੁਦ ਨੂੰ ਮੁੱਖ ਮੰਤਰੀ ਦੀ ਸਰਕਾਰ ਨੂੰ ਇੱਥੇ ਕੀ ਕੁਝ ਪ੍ਰੀਕਾਸ਼ਨਸ ਵਰਤਣੀਆਂ ਚਾਹੀਦੀਆਂ? ਨਜਾਇਜ਼ ਜਿਹੜੀ ਇਹ ਖਰਚੇ ਦੀ ਵਰਤੋਂ ਕਰ ਰਹੇ ਆ, ਉਹ ਤੇ ਚਲੋ ਆਪਾਂ ਬਾਅਦ ਚ ਕਰਦੇ ਹਾਂ, ਪਹਿਲਾਂ ਤਾਂ ਇਹ ਵਿਸ਼ੇਸ਼ ਪੈਕੇਜ ਜਿਹੜਾ ਮੰਗਿਆ ਜਾ ਰਿਹਾ, ਕਿਵੇਂ ਦੇਖਦੇ ਹੋ ਇਸ ਨੂੰ?
ਬਹੁਤ ਸ਼ੁਕਰੀਆ। ਤੁਸੀਂ ਗੱਲ ਕੀਤੀ ਕਿ ਪੰਜਾਬ 'ਚ ਵਿੱਤੀ ਸੰਕਟ ਆ, ਮੈਨੂੰ ਲੱਗਦਾ ਕਿ ਪੰਜਾਬ 'ਚ ਵਿੱਤੀ ਸੰਕਟ ਨਹੀਂ ਹੈ, ਪੰਜਾਬ ਦੇ ਵਿੱਚ ਢਾਂਚਾਗਤ ਸੰਕਟ ਸਾਰੇ ਹੀ ਜਿਹੜੇ ਪੱਖ ਹੈਗੇ ਆ, ਚਾਹੇ ਉਹ ਪੰਜਾਬ ਦੀ ਰਾਜਨੀਤੀ ਹੋਵੇ, ਚਾਹੇ ਉਹ ਪੰਜਾਬ ਦੀ ਜਿਹੜੀ ਸਮਾਜਿਕ ਵਿਵਸਥਾ ਹੋਵੇ, ਚਾਹੇ ਪੰਜਾਬ ਦੇ ਵਿੱਚ ਜਿਹੜੀ ਤੁਸੀਂ ਪਿਛਲੇ ਲੰਮੇ ਸਮੇਂ ਤੋਂ ਦੇਖ ਰਹੇ ਹੋ ਖੇਤੀਬਾੜੀ ਸੰਕਟ ਦੀ ਗੱਲ ਕਰਦੇ ਹਾਂ, ਵਿਦਿਆਰਥੀਆਂ ਦਾ ਸੰਕਟ ਗੱਲ ਕਰਦੇ ਹਾਂ, ਲਾਅ ਐਂਡ ਆਰਡਰ ਦਾ ਸੰਕਟ ਗੱਲ ਕਰਦੇ ਹਾਂ, ਨਸ਼ਿਆਂ ਦਾ ਸੰਕਟ ਗੱਲ ਕਰਦੇ ਹਾਂ, ਸਾਰਾ ਕੁਝ ਜਿਹੜਾ ਇਹ ਢਾਂਚਾਗਤ ਸੰਕਟ ਜਿਹੜਾ ਉਹ ਬਣ ਚੁੱਕਾ ਹੈ। ਇਕੱਲੇ ਵਿੱਤੀ ਜਿਹੜਾ ਹੈਗਾ ਇਹ ਠੀਕ ਆ ਕਿ ਚਲੋ ਉਹਨਾਂ ਦਾ ਬਣਦਾ ਫਾਈਨਾਂਸ ਕਮਿਸ਼ਨ ਪੰਜਾਬ ਦੇ ਵਿੱਚ ਆਇਆ, ਪੰਜਾਬ ਕੋਲ ਇੱਕ ਵੈਲਿਡ ਆਰਗੂਮੈਂਟ ਹੈਗਾ ਔਰ ਪਿਛਲੇ ਲੰਬੇ ਸਮੇਂ ਤੋਂ ਖਾਸ ਕਰਕੇ ਚਾਲੀ ਤੀਹ ਤੀਹ ਸਾਲ ਤੋਂ ਜਾਂ ਪੈਂਤੀ ਸਾਲ ਦੇ ਉੱਤੋਂ ਜਿਹੜੀਆਂ ਰਾਜ ਕਰਨ ਵਾਲੀਆਂ ਧਿਰਾਂ ਸੀਗੀਆਂ, ਸ਼ਾਇਦ ਉਹਨਾਂ ਨੇ ਉਸ ਪਾਸੇ ਵੱਲ ਧਿਆਨ ਨਹੀਂ ਦਿੱਤਾ ਕਿ ਪੰਜਾਬ ਕਿਸ ਤਰੀਕੇ ਨਾਲ ਢਾਂਚਾਗਤ ਜਿਹੜੀ ਇੱਕ ਸਮੱਸਿਆ ਖੜੀ ਹੋਈ ਆ, ਇਹ ਢਾਂਚਾਗਤ ਵਿਕਟਮ ਬਣਿਆ ਹੈਗਾ ਜੋ ਸੰਤਾਲੀ ਤੋਂ ਬਾਅਦ ਜਿਸ ਕਿਸਮ ਦੀ ਸਾਡੇ ਹਾਲਾਤ ਬਣੇ, ਕਿਉਂਕਿ ਬਾਰਡਰ ਸਟੇਟ ਹੋਣ ਦੇ ਨਾਲ ਕਰਕੇ ਬਾਰਡਰ ਨਾਲ ਸਾਡੇ ਸੰਬੰਧ ਚੰਗੇ ਨਹੀਂ ਹੈਗੇ। ਫਿਰ ਇੱਥੇ ਤੁਸੀਂ ਦੇਖੋ ਬਹੁਤ ਸਾਰੀਆਂ ਮੂਵਮੈਂਟਸ ਆਈਆਂ ਵਾ ਔਰ ਖਾਸ ਕਰਕੇ ਅੱਤਵਾਦ ਤੋਂ ਬਾਅਦ ਜਿਹੜਾ ਸਮਾਂ ਸੀਗਾ ਜਿਹਦੇ ਵਿੱਚ ਬਹੁਤ ਪੰਜਾਬ ਦੇ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਸੀ, ਸਟੇਟ ਨੇ ਵੀ ਕੀਤਾ ਸੀ, ਨੌਨ ਸਟੇਟ ਐਕਟਰ ਨੇ ਵੀ ਕੀਤਾ ਸੀਗਾ। ਖੇਤੀਬਾੜੀ ਜਿਹੜੀ ਆ ਜਿਹੜੀ ਹੈਗੀ ਸੀਗੀ ਉਹਨੂੰ ਫਰਦਰ ਜਿਹੜਾ ਸੈਕੰਡ ਥਰਡ ਸਟੇਜ ਤੇ ਨਹੀਂ ਲਿਆਂਦਾ ਜਾ ਸਕਿਆ। ਅਗਰ ਜਿਹੜੀ ਸਾਡੀ ਇੰਡਸਟਰੀ ਸੀ ਥੋੜ੍ਹੀ ਬਹੁਤੀ ਇੱਥੋਂ ਚਲੇ ਗਈ ਔਰ ਇਸ ਤਰੀਕੇ ਦੇ ਨਾਲ ਜਿਹੜਾ ਪੰਜਾਬ ਇਸ ਵੇਲੇ ਉਸ ਮੋੜ ਤੇ ਖੜਾ ਵਾ ਕਿ ਜਿੱਥੇ ਪਛਾਣ ਨੂੰ ਮੁੜਦਾ ਵਾ ਤੇ ਖੂਹ ਆ ਤੇ ਅਗਲੇ ਪਾਸੇ ਡਿੱਗਦਾ ਤੇ ਖਾਈ ਆ। ਤੋ ਇਸ ਕਰਕੇ ਜਿਹੜਾ ਵਿੱਤੀ ਆਯੋਗ ਦੇ ਕੋਲ ਆਪਣੀਆਂ ਮੰਗਾਂ ਰੱਖਣੀਆਂ ਬਹੁਤ ਹੱਦ ਤੱਕ ਉਹ ਜਾਇਜ਼ ਆ, ਕਾਫੀ ਹੱਦ ਤੱਕ ਜਾਇਜ਼ ਆ।
ਹਾਈ ਹੈ, ਬਿਲਕੁਲ
ਖਾਸ ਕਰਕੇ ਜੇ ਬਾਰਡਰ ਸਟੇਟ ਦੇ ਕੰਟੈਕਸਟ ਦੇਖਿਆ ਜਾਵੇ ਉਹ ਬਹੁਤ ਜਾਇਜ਼ ਹੈਗੀ ਆ।
ਜੀ,
ਪੰਜਾਬ ਦੀ ਕੰਟਰੀਬਿਊਸ਼ਨ ਜਿਹੜੀ ਹੈਗੀ ਐਗਰੀਕਲਚਰ ਦੀ, ਖਾਦ ਸਮੱਸਿਆ ਦੀ ਦੇਸ਼ ਨੂੰ, ਉਹ ਸਿਰਫ ਆਮ ਤੌਰ ਤੇ ਆਪਾਂ ਦੇਖ ਲੈਂਦੇ ਵੀ ਉਹਦੇ ਨਾਲ ਸਾਨੂੰ ਫੂਡ ਸਿਕਿਉਰਿਟੀ ਹੋਈ, ਨਹੀਂ, ਉਹਦੇ ਨਾਲ ਫੂਡ ਸਿਕਿਉਰਿਟੀ ਨਹੀਂ ਹੋਈ, ਉਹਦੇ ਨਾਲ ਦੇਸ਼ ਦੇ ਵਿੱਚ ਪੋਲੀਟੀਕਲ ਸਟੇਬਿਲਿਟੀ ਆਈ ਆ। ਜੇ ਦਾਣੇ ਨਾ ਹੁੰਦੇ ਤੇ ਖਾਸ ਕਰਕੇ ਸੱਠ ਦੇ ਹਾਲਾਤ ਜਿਹੜੇ ਲੋਕ ਜਾਣਦੇ ਉਹ ਬਹੁਤ ਬੁਰੇ ਸੀ।
ਬਿਲਕੁਲ
ਦੂਸਰੀ ਗੱਲ ਹੈ ਕਿ ਪੰਜਾਬ ਦਾ ਰੋਲ ਖਾਸ ਕਰਕੇ ਡਿਫੈਂਸ ਫੋਰਸਸ ਦੇ ਵਿੱਚ ਹੈਗਾ, ਜਾਂ ਪੰਜਾਬ ਦਾ ਰੋਲ ਹਰ ਮੁੱਦੇ ਦੇ ਉੱਤੇ ਹੈਗਾ, ਤੇ ਪੰਜਾਬ ਦਾ ਰੋਲ ਹਿਸਟੋਰੀਕਲ ਕੰਟੈਕਸਟ ਵੀ ਹੈਗਾ ਵਾ, ਪ੍ਰੈਜ਼ੈਂਟ ਵੀ ਹੈਗਾ, ਆਉਣ ਵਾਲੇ ਸਮੇਂ 'ਚ ਵੀ ਰਹੂਗਾ।
ਬਿਲਕੁਲ
ਪਰ ਕਿਉਂਕਿ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਜਾਂ ਹੁਣ ਵਾਲੀ ਵੀ ਤੁਸੀਂ ਨਾਲ ਲਾ ਲਓ ਉਸੇ ਰਾਹ ਤੁਰੀ ਆ ਕਿ ਜਿਹੜਾ ਉਹਨਾਂ ਦਾ ਅਵੇਸਲਾਪਣ ਸੀਗਾ। ਦੋ ਚੀਜ਼ਾਂ ਸੁਖਵਿੰਦਰ ਜੀ ਬਹੁਤ ਇੰਪੋਰਟੈਂਟ ਹੁੰਦੀਆਂ।
ਆ ਇੱਕ ਹੁੰਦੀ ਸੰਸਥਾ ਤੇ ਇੱਕ ਹੁੰਦੀ ਆ ਇਹ ਪੋਲੀਟੀਕਲ ਕਲਾਸ। ਸਾਡੀਆਂ ਸੰਸਥਾ ਬਹੁਤ ਵੀਕ ਹੈਗੀਆਂ ਤੇ ਪੋਲੀਟੀਕਲ ਕਲਾਸ ਜਿਹੜੀ ਆ ਉਹ ਬਹੁਤ ਪਾਵਰਫੁਲ ਆ। ਜਿੱਦਾਂ ਹੁਣ ਇੱਥੇ ਖਾਸ ਕਰਕੇ ਅਸੀਂ ਯੂਰਪੀਅਨ ਸਿਸਟਮ ਦੇ ਵਿੱਚ ਅਮਰੀਕਨ ਸਿਸਟਮ ਦੇਖਦੇ ਹਾਂ, ਪੋਲੀਟੀਕਲ ਕਲਾਸ ਬਹੁਤ ਵੀਕ ਆ, ਸੰਸਥਾਵਾਂ ਬਹੁਤ ਤਗੜੀਆਂ ਹੈ। ਸੰਸਥਾ ਨੂੰ ਤੋੜ ਮਰੋੜ ਨਹੀਂ ਕੀਤਾ ਜਾ ਸਕਦਾ, ਲੋਕੀ ਪੋਲੀਟੀਕਲ ਕਲਾਸ ਨੂੰ ਜਿਹੜਾ ਵਾ ਆਉਂਦਾ ਜਾਂਦਾ ਕਰ ਦਿੰਦੇ ਆ। ਸਾਡੇ ਸਮੱਸਿਆ ਇਹ ਹੈਗੀ ਆ ਕਿ ਪੋਲੀਟੀਕਲ ਕਲਾਸ ਸੰਸਥਾਵਾਂ ਨੂੰ ਆਪਣੇ ਹਿੱਤ ਵਾਸਤੇ ਵਰਤਦੀਆਂ। ਜਿੱਦਾਂ ਤੁਸੀਂ ਹੁਣੇ ਗੱਲ ਕੀਤਾ ਕਿ ਤਰੀਕੇ ਦੇ ਨਾਲ ਪਬਲਿਕ ਟਰਾਂਸਪੋਰਟ ਦੀ ਆਪਾਂ ਗੱਲ ਕਰ ਲਈਏ, ਪਬਲਿਕ ਇੰਸਟੀਟਿਊਸ਼ਨ ਦੀ ਗੱਲ ਕਰ ਲਈਏ, ਪਬਲਿਕ ਇੰਪਲਾਈਜ਼ ਦੀ ਗੱਲ ਕਰ ਲਈਏ, ਵੀ ਦੇਖਦੇ ਆ ਕਿ ਉਹਨਾਂ ਨੂੰ ਕਿਹਾ ਜਾਂਦਾ ਸੀਗਾ, ਅਫਸਰਾਂ ਦੀ ਡਿਊਟੀ ਲਾਈ ਜਾਂਦੀ ਸੀ ਵੀ ਤੁਸੀਂ ਇੰਨੇ ਲੋਕਾਂ ਨੂੰ ਲੈ ਕੇ ਆਉਣਾ।
ਜੀ
ਤੋ ਜਿਹੜੀਆਂ ਸਾਡੀਆਂ ਸੰਸਥਾਵਾਂ ਉਹ ਕਮਜ਼ੋਰ ਆ, ਇਸੇ ਵਜ੍ਹਾ ਕਰਕੇ ਸਾਡਾ ਜਿਹੜਾ ਕ੍ਰਾਈਸਿਸ ਖੜਾ ਹੋਇਆ। ਜਿਸ ਤਰੀਕੇ ਨਾਲ ਪਿਛਲੇ ਸਮੇਂ ਦੇ ਵਿੱਚ ਰਿਸੋਰਸਸ ਦੀ ਜਿਹੜੀ ਆ ਅੰਨ੍ਹੇਵਾਹ ਉਹਨੂੰ ਲੁੱਟ ਕਿਹਾ ਜਾ ਸਕੇ, ਜਿਸ ਤਰੀਕੇ ਦੇ ਨਾਲ ਤੁਸੀਂ ਦੇਖੋ ਇਹ ਪੋਲੀਟੀਸ਼ੀਅਨ ਅਮੀਰ ਹੋਏ ਆ, ਇਹਨਾਂ ਦੀ ਵਧੀ ਆ, ਜਾਂ ਜਿਸ ਤਰੀਕੇ ਨਾਲ ਕਰੋਨੀ ਕੈਪੀਟਲਿਜ਼ਮ ਇਵੋਲਵ ਹੋਇਆ, ਉਹਨੇ ਪੰਜਾਬ ਦੇ ਵਿੱਚ ਇੱਕ ਢਾਂਚਾਗਤ ਸਮੱਸਿਆ ਖੜੀ ਕਰ ਦਿੱਤੀ ਆ। ਇਹ ਸਮੱਸਿਆ ਸਿਰਫ ਪੈਸਾ ਇੱਕ ਜ਼ਰੂਰੀ ਹੈਗਾ, ਪਰ ਪੈਸਾ ਆਉਣ ਦੇ ਨਾਲ ਤੁਸੀਂ ਇਹ ਵੀ ਦੇਖਿਆ ਕਿ ਜ਼ਿਆਦਾ ਹੋਰ ਕਰਪਸ਼ਨ ਵੱਧਦੀ ਆ, ਜ਼ਿਆਦਾ ਬਿਊਰੋਕ੍ਰੇਸੀ ਜਿਹੜੀ ਹੈਗੀ ਆ ਉਹ ਅੱਗੇ ਨਾਲੋਂ ਜ਼ਿਆਦਾ ਤਾਕਤਵਰ ਹੁੰਦੀ ਆ। ਜਦੋਂ ਇਕਨੋਮਿਕ ਗਰੋਥ ਦੀ ਨਹੀਂ ਗੱਲ ਕਰਦੇ, ਮੈਨੂੰ ਲੱਗਦਾ ਵੀ ਇਸ ਸਾਰੇ ਢਾਂਚੇ ਦੇ ਵਿੱਚ ਕਿਤੇ ਉਹਨਾਂ ਨੇ ਇਹ ਨਹੀਂ ਕੀਤਾ ਕਿ ਅਸੀਂ ਵਿੱਦਿਅਕ ਸਿਸਟਮ ਨੂੰ ਤਗੜਾ ਕਰਨਾ। ਐਗਰੀਕਲਚਰ ਦੀ ਗੱਲ ਉਹ ਕਰਦੇ ਆ, ਇੰਡਸਟਰੀ ਦੀ ਗੱਲ ਕਰਦੇ ਆ, ਬਾਰਡਰ ਦੀ ਗੱਲ ਕਰਦੇ ਆ, ਸ਼ਹਿਰਾਂ ਦੇ ਵਿੱਚ ਸਭ ਜਿਹੜੀ ਹੈਗੀ ਉਹਨਾਂ ਵਾਸਤੇ ਗੱਲ ਕਰਦੇ ਆ। ਕਿਤੇ ਵਿੱਦਿਆ ਤੇ ਸਿਹਤ ਵਾਸਤੇ ਇੱਕ ਵੱਡਾ ਫੋਕਸ ਦੇਣਾ ਚਾਹੀਦਾ ਸੀ ਤਾਂ ਕਿ ਅਸੀਂ ਆਪਣੇ ਸਮਾਜ ਨੂੰ ਤਗੜਾ ਕੀਤਾ ਜਾਵੇ। ਉਹ ਠੀਕ ਆ, ਇਹਨਾਂ ਨੇ ਇੱਕ ਲੱਖ ਬੱਤੀ ਹਜ਼ਾਰ ਕਰੋੜ ਮੰਗ ਲਿਆ, ਉਹ ਸਾਨੂੰ ਪਤਾ ਵੀ ਉਹ ਜਿਹੜਾ ਇਹਨਾਂ ਚੋਂ ਕਿੰਨਾ ਮਿਲਦਾ।
ਹੂੰ
ਉਹ ਤਾਂ ਉੱਦਾਂ ਹੀ ਹੈ ਨਾ, ਕੋਈ ਫੌਜੀ ਆਇਆ ਸੀਗਾ ਤੇ ਉਹਨੇ ਆਪਣੀ ਕੁੜੀ ਦਾ ਵਿਆਹ ਕਰਨਾ ਸੀਗਾ ਪੁਰਾਣੇ ਜ਼ਮਾਨੇ 'ਚ, ਜਦੋਂ ਨਾ ਦੂਸਰੀ ਆਪਣੇ ਖੰਡ ਮਿਲਦੀ ਹੁੰਦੀ ਸੀ ਡੀਪੂ ਦੇ ਕੋਲੋਂ, ਤੇ ਉਹਨੇ ਇੱਕ ਬੋਰੀ ਖੰਡ ਦੀ ਜਿਹੜੀ ਸੀਗੀ ਉਹ ਮੰਗੀ ਉਹਦੇ ਵਿੱਚੋਂ, ਤੇ ਉਹਨੂੰ ਮਿਲੀ ਮੁੜ ਕੇ ਪੰਜ ਕਿੱਲੋ। ਕਹਿੰਦੇ ਵੀ ਖੰਡ ਦਾ ਬਹੁਤ ਸਕੈਸਿਟੀ ਬਹੁਤ ਜ਼ਿਆਦੀ ਆ। ਤੇ ਉਹ ਪਿੰਡ ਦਾ ਹੀ ਸਰਪੰਚ ਸੀਗਾ, ਤੇ ਉਹਨੇ ਜਦੋਂ ਇਹਨੂੰ ਪਤਾ ਲੱਗਾ ਵੀ ਖੰਡ ਦੀ ਬੋਰੀ ਉਹਨੇ ਮੰਗੀ ਸੀਗੀ ਸਰਕਾਰ ਕੋਲੋਂ ਪੰਜ ਕਿੱਲੋ ਮਿਲੀ ਆ, ਤੇ ਉਹਨੇ ਤੋਪ ਦਾ ਲਾਇਸੈਂਸ ਮੰਗ ਲਿਆ। ਤੇ ਜਦੋਂ ਤੋਪ ਦਾ ਲਾਇਸੈਂਸ ਮੰਗਿਆ ਤੇ ਹਾਸੋ ਹੀਣੇ ਹੋਇਆ, ਉਹਨੂੰ ਪੁੱਛਿਆ ਵੀ ਇਹ ਕਿਉਂ ਮੰਗਿਆ? ਕਹਿੰਦਾ ਜੀ ਮੈਂ ਤੋਪ ਦਾ ਲਾਇਸੈਂਸ ਤਾਂ ਮੰਗਿਆ, ਘੱਟੋ ਘੱਟ ਰਿਵਾਲਵਰ ਰਿਵਾਲਵਰ ਦਾ ਤਾਂ ਮੈਨੂੰ ਦਓਗੇ ਨਾ ਤੁਸੀਂ। ਇਸ ਕਰਕੇ ਜਿਹੜੀ ਸਰਕਾਰ ਹੈਗੀ ਆ, ਤੁਸੀਂ ਮੰਗਾਂ ਰੱਖ ਲਈਆਂ ਸਾਰੀਆਂ ਇੱਕ ਲੱਖ ਬੱਤੀ ਹਜ਼ਾਰ ਕਰੋੜ, ਕਿੰਨੇ ਸੌ ਕਰੋੜ ਮਿਲਦਾ ਵਾ ਜਾਂ ਹਜ਼ਾਰ ਕਰੋੜ ਮਿਲਦਾ ਉਹਦੇ ਬਾਰੇ ਤਾਂ ਜੇ ਕਿਹਾ ਨਹੀਂ ਜਾ ਸਕਦਾ, ਪਰ ਮੈਨੂੰ ਇਹ ਲੱਗਦਾ ਵੀ ਇਹ ਇਹ ਵੈਲਿਡ ਆ ਪੁਆਇੰਟ, ਔਰ ਇਹ ਵੈਲਿਡ ਪੁਆਇੰਟ ਸਿਰਫ ਹਵਾ 'ਚ ਹੋਣੇ ਚਾਹੀਦੇ, ਸਰਕਾਰ ਦੀ ਸਿੰਸੈਰਿਟੀ ਉਹ 'ਚੋਂ ਆਲ ਹੋਣੀ ਚਾਹੀਦੀ ਵੀ ਕਿੰਨੀ ਸੀਰੀਅਸ ਆ ਇਹਨਾਂ ਮੁੱਦਿਆਂ ਨੂੰ ਆਪ ਹੱਲ ਕਰਨ ਵਾਸਤੇ, ਕਿੰਨੀ ਫਾਈਨੈਂਸ਼ੀਅਲ ਜਿਹੜੀ ਹੈਗੀ ਆ ਉਹ ਜਿਹੜੀ ਖਾਸ ਕਰਕੇ ਡਿਸਿਪਲਿਨ ਉਹ ਆਪਣੇ ਆਪ ਤੇ ਲਾਗੂ ਲਾਉਂਦੇ ਆ, ਕਿੰਨੀ ਉਹਨਾਂ ਦੀ।
ਹੂੰ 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 ਵੈਲਿਡ ਆਪ ਤੇ ਕਿੰਨਾ, ਬਿਲਕੁਲ, ਕਿਉਂਕਿ ਕਿਉਂਕਿ ਡਾਕਟਰ ਸਾਹਿਬ ਤੁਹਾਨੂੰ ਚੇਤਾ ਹੋਊਗਾ ਕੁਝ ਦਿਨ ਪਹਿਲਾਂ ਜਿਹੜਾ ਪੰਜਾਬ ਦਾ ਜਿਹੜਾ ਵਿੱਤ ਕਮਿਸ਼ਨ, ਵਿੱਤ ਆਯੋਗ ਜਿਹੜਾ ਹੈਗਾ ਸੀਗਾ, ਉਹਨਾਂ ਨੇ ਕਹਿੰਦੇ ਕਿ ਸਲਾਹ ਦਿੱਤੀ ਸੀ ਪੰਜਾਬ ਸਰਕਾਰ ਨੂੰ ਕਿ ਭਾਈ ਆਪਾਂ ਆਪਣੇ ਖਰਚੇ ਜਿਹੜੇ ਆ ਘਟਾਈਏ, ਉਹ ਆਪਣੇ ਸਾਧਨ ਜਿਹੜੇ ਆ ਆਮਦਨ ਦੇ ਉਹ ਜਿਹੜੇ ਆ ਉਹ ਵਧਾ ਲਈਏ। ਔਰ ਉਹਨਾਂ ਨੇ ਕਹਿਤਾ ਸੀਗਾ ਕਿ ਸਤੰਬਰ ਦੇ ਵਿੱਚ ਜਾ ਕੇ ਆਪਾਂ ਨੂੰ ਤਨਖਾਹਾਂ ਦੇਣੀਆਂ ਵੀ ਔਖੀਆਂ ਹੋ ਜਾਣੀਆਂ। ਆਖਰਕਾਰ ਹੁਣ Bhagwant Maan ਮੰਨ ਤਾਂ ਗਏ ਆ ਕਿ ਵਿੱਤੀ ਸੰਕਟ ਹੈ। ਪਹਿਲਾਂ ਤਾਂ ਕਹਿੰਦੇ ਸੀ ਕਿ ਨਹੀਂ ਸਾਡੇ ਕੋਲੇ ਪੈਸਾ ਬਹੁਤ ਹੈ, ਇਹ ਵਿਰੋਧੀ ਤਾਂ ਸਾਨੂੰ ਉਦਾਂ ਹੀ ਕਹਿ ਰਹੇ ਆ। ਹੁਣ ਆਖਰਕਾਰ ਮੰਨ ਗਏ ਆ। ਉਹ ਮੰਨੇ ਵੀ ਉਦੋਂ ਆ ਜਦੋਂ ਐਨ ਸਾਹ ਵੀ ਬੰਦ ਹੋ ਗਿਆ, ਡੁੱਬ ਗਏ ਆ। ਤੇ ਮੈਨੂੰ ਲੱਗਦਾ ਕਿ ਜਿਹੜੇ ਇਹ ਨਜਾਇਜ਼ ਖਰਚੇ ਕੀਤੇ ਜਾ ਰਹੇ ਆ ਸਰਕਾਰ ਦੇ ਵੱਲੋਂ, ਜਿਹੜੇ ਇਹ ਬੜੀ ਖੁਸ਼ੀ ਦੇ ਨਾਲ ਕਹਿੰਦੇ ਆ ਕਿ ਲਓ ਜੀ ਅਸੀਂ ਤਾਂ ਕਰਾਂਗੇ ਜੀ ਬਾਹਰਲੀਆਂ ਸਟੇਟਾਂ ਦੇ ਵਿੱਚ ਜਿਹੜਾ ਆਪਣਾ ਪ੍ਰਚਾਰ ਪੰਜਾਬ ਦੇ ਪੈਸੇ ਤੇ ਇਸ਼ਤਿਹਾਰ ਲਾਵਾਂਗੇ, ਜਹਾਜ਼ ਆਈਂ ਘੁਮਾਵਾਂਗੇ, ਤੇ ਮਤਲਬ ਇਹ ਚੀਜ਼ਾਂ ਜਿਹੜੀਆਂ ਮੈਨੂੰ ਲੱਗਦਾ ਕਿ ਡਾਕਟਰ ਸਾਹਿਬ ਇਹਨਾਂ ਦੇ ਉੱਪਰ ਵੀ ਸੰਯਮ ਰੱਖਣ ਦੀ ਜ਼ਰੂਰਤ ਹੈ, ਇਹਨਾਂ ਨੂੰ ਕੰਟਰੋਲ ਆਪਦੇ ਖਰਚੇ ਤੇ ਵੀ ਜਿਹੜਾ ਜ਼ਰੂਰਤ ਹੈ। ਔਰ ਜਿਹੜੀਆਂ ਉਹ ਹਲੇ ਤੱਕ ਮਾਈਨਿੰਗ ਨਹੀਂ ਜਿਹੜੀ ਆ ਉਹ ਲੀਗਲ ਤਰੀਕੇ ਨਾਲ ਚਲਾ ਸਕੇ ਇਹ, ਜਾਂ ਹੋਰ ਪਾਲਿਸੀਆਂ ਨੇ ਜਿੱਥੋਂ ਆਮਦਨ ਆਉਣੀ ਸੀ ਪੰਜਾਬ ਸਰਕਾਰ ਨੂੰ, ਉਹ ਜਿਹੜਾ ਉਹ ਨਹੀਂ ਕਰ ਸਕੇ। ਜਿਵੇਂ ਇਹ ਕਹਿੰਦੇ ਸੀਗੇ ਕਿ ਭਾਈ ਅਸੀਂ ਵੀਹ ਹਜ਼ਾਰ ਕਰੋੜ ਰੁਪਇਆ ਰੇਤੇ ਚੋਂ ਕੱਢ ਲਾਂਗੇ, ਆਇਆ ਦੋ ਸੌ ਵੀ ਨਹੀਂ। ਤੇ ਮਤਲਬ ਗੱਲਾਂ ਇਹਨਾਂ ਦੀਆਂ ਹੋਰ ਸੀ, ਹਕੀਕਤ ਦੇ ਵਿੱਚ ਕੁਝ ਹੋਰ ਹੋਇਆ। ਇਹਨਾਂ ਨੂੰ ਆਪਣੇ ਤੇ ਵੀ ਕੰਟਰੋਲ ਕਰਨ ਦੀ ਜ਼ਰੂਰਤ ਹੈ ਔਰ ਆਮਦਨ ਵਧਾਉਣ ਦੇ ਲਈ ਪਾਲਿਸੀਜ਼ ਵੀ ਅਪਣਾਉਣੀਆਂ ਜ਼ਰੂਰੀ ਹੈ।
ਨਹੀਂ, ਬਹੁਤ ਜ਼ਰੂਰੀ ਹੈ। ਉਹ 'ਚ ਲਈ ਨਾ ਸੁਹਿਰਦਤਾ ਬਹੁਤ ਚਾਹੀਦੀ ਹੈ, ਉਹਦੇ ਲਈ ਸੰਯਮ ਬਹੁਤ ਚਾਹੀਦਾ, ਉਹਦੇ ਲਈ ਸਿਆਣਪ ਬਹੁਤ ਚਾਹੀਦੀ ਆ, ਉਹਦੀ ਤੁਹਾਡਾ ਜਿਹੜਾ ਸਲਾਹ ਲੈਣ ਦਾ ਬਹੁਤ ਵੱਡਾ ਵਸੀਹ ਜਿਹੜਾ ਤੁਹਾਡਾ ਦਿਲ ਤੇ ਦਿਮਾਗ ਚਾਹੀਦਾ ਵੀ ਤੁਸੀਂ ਉਹਨਾਂ ਲੋਕਾਂ ਦੇ ਜਿਹੜੇ ਲੋਕ ਤੁਹਾਡੀ ਮਦਦ ਕਰ ਸਕਦੇ ਪੰਜਾਬ ਦੇ ਵਿੱਚ। ਪਰ ਸਾਡੇ ਤਾਂ ਮੈਂ ਬਹੁਤ ਹਾਵੀ ਆ, ਕੋਈ ਵੀ ਗੱਲ ਕਰੋ ਮੈਨੂੰ ਪਤਾ ਹੈ, ਮੈਂ ਜਾਣਦਾ ਵਾਂ, ਤੁਸੀਂ ਸਾਰੇ ਕੰਮਾਂ ਬਾਰੇ ਨਹੀਂ ਜਾਣ ਸਕਦੇ। ਇਹ ਸਾਡੀ ਤਰਾਸਦੀ ਹੈ। ਤੁਹਾਨੂੰ ਸ਼ਾਇਦ ਯਾਦ ਹੋਵੇ ਕਿ ਮੈਨੂੰ ਲੱਗਦਾ ਵੀ ਉਹੀ ਵਰਤਾਰਾ ਚੱਲੀ ਜਾਂਦਾ। ਇਸ ਸਮੇਂ ਜਦੋਂ ਗੁਰਚਰਨ ਸਿੰਘ ਟੌਹੜਾ ਹੁਣੀ ਅੱਡ ਹੋਏ ਸੀ ਬਾਦਲ ਨਾਲੋਂ ਦੋ ਹਜ਼ਾਰ ਦੋ ਦੀਆਂ ਚੋਣਾਂ ਤੋਂ ਪਹਿਲਾਂ, ਤਾਂ ਉਹਨਾਂ ਦੀ ਇੱਕ ਸਟੇਟਮੈਂਟ ਆਈ ਸੀਗੀ, ਇੱਕ ਲੁੱਟ ਕੇ ਜਾ ਰਹੇ ਆ, ਦੂਸਰੇ ਲੁੱਟਣ ਲਈ ਆ ਰਹੇ ਆ। ਜਿੰਨਾ ਚਿਰ ਪੰਜਾਬ ਦੇ ਵਿੱਚ ਵਰਤਾਰਾ ਬੰਦ ਨਹੀਂ ਹੁੰਦਾ, ਜਿੰਨਾ ਚਿਰ ਅਸੀਂ ਇਹਨੂੰ ਜਿਹੜਾ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਠੱਲ ਨਹੀਂ ਪਾਉਂਦੇ ਪੰਜਾਬ ਦੇ ਲੋਕ, ਪਰ ਪੰਜਾਬ ਦੇ ਲੋਕ ਵੀ ਮੈਨੂੰ ਲੱਗਦਾ ਵੀ ਤੁਸੀਂ ਦੇਖੋ ਕਿ ਉਹਨਾਂ ਤੋਂ ਦੁਖੀ ਹੋਏ ਸੀ, ਇਸ ਪਾਸੇ ਵੱਲ ਆਏ ਸੀ, ਬਹੁਤ ਵੱਡੀ ਆਸ ਸੀਗੀ ਕਿ ਕੋਈ ਸੀਰੀਅਸਲੀ ਤਰੀਕਾ ਅਡਾਪਟ ਕਰਨਗੇ। ਹਾਂ, ਇਹ ਗੱਲ ਬਹੁਤ ਜ਼ਰੂਰ ਆ, ਤੁਹਾਨੂੰ ਆਪਣੇ ਰਿਸੋਰਸਸ ਆਪ ਪੈਰਾਂ ਖੜੇ ਪੈਦਾ ਕਰਨੇ ਪੈਣੇ ਆ, ਆਪਣੇ ਪੈਰਾਂ ਤੇ ਆਪ ਖੜੇ ਹੋਣਾ ਪੈਣਾ। ਇੱਕ ਮੋਟੀ ਜਿਹੀ ਗੱਲ ਲੈ ਲਓ, ਆਪਾਂ ਕੋਈ ਵੀ ਛੋਟਾ ਜ਼ਿਮੀਂਦਾਰ ਪਰਿਵਾਰ ਲੈ ਲਓ, ਕਿੰਨਾ ਕੁ ਚਿਰ ਉਹ ਕਰਜ਼ਾ ਲੈ ਕੇ ਜਾਂ ਕਿੰਨਾ ਕੁ ਚਿਰ ਬਾਹਰਦਿਆਂ ਦੀ ਮਦਦ ਲੈ ਕੇ ਉਹ ਜਿਹੜਾ ਉਹ ਅੱਗੇ ਵਧੂਗਾ, ਜਿੰਨਾ ਚਿਰ ਉਹ ਆਪਣੇ ਪੈਰਾਂ ਤੇ ਆਪ ਖੜਾ ਨਹੀਂ ਹੁੰਦਾ। ਪੰਜਾਬ ਨੂੰ ਲੋੜ ਹੈਗੀ ਆ ਕਿ ਇੱਕ ਸੀਰੀਅਸਲੀ ਜਿਹੜਾ ਸਾਡੀ ਫਿਸਕਲ ਸਿਚੁਏਸ਼ਨ ਆ, ਤੁਹਾਡੇ ਕੋਲ ਬਹੁਤ ਵੱਡੇ ਵੱਡੇ ਇਕੋਨੋਮਿਸਟ ਹੈਗੇ ਆ, ਕੋਈ ਬਹੁਤ ਕ੍ਰਿਟੀਕਲ ਜਿਹੜੀ ਤੁਹਾਨੂੰ ਇਵੈਲੂਏਸ਼ਨ ਕਰ ਸਕਦੇ ਆ, ਸਲਾਹ ਦੇ ਸਕਦੇ ਆ। ਹੋ ਸਕਦਾ ਉਹ ਤੁਹਾਨੂੰ ਪਰੇਸ਼ਾਨ ਕਰਨ ਵਾਲੀ ਹੋਵੇ, ਪਰ ਲਓ ਪੰਜਾਬ ਦੇ ਇੰਟਰਸਟ ਦੇ ਵਿੱਚ ਕਿਉਂ ਤੁਸੀਂ ਜਿਹੜੀ ਨਾਨ ਡਿਸਕ੍ਰਿਮੀਨੇਟਰੀ ਫਰੀਬੀਜ਼ ਦੇਣ ਡਏ ਜੋ, ਕਿਉਂ ਡਿਸਕ੍ਰਿਮੀਨੇਟ ਨਹੀਂ ਕਰਦੇ, ਕਿਉਂ ਜਿਹਨੂੰ ਲੋੜ ਆ ਉਹਨੂੰ ਕਿਉਂ ਨਹੀਂ ਦਿੰਦੇ, ਜਾਂ ਜਿਹਨੂੰ ਜਿਹੜਾ ਖਾਸ ਕਰਕੇ ਨਹੀਂ ਲੋੜ ਹੈਗੀ ਉਹਦੇ ਕੋਲ ਵਾਪਸ ਕਿਉਂ ਨਹੀਂ ਲੈਂਦੇ? ਤਾਂ ਮੇਰਾ ਖਿਆਲ ਆ ਕਿ ਇਹ ਇਹਨੂੰ ਅੰਤਰ ਝਾਤ ਮਾਰਨ ਦੀ ਲੋੜ ਆ। ਪਰ ਹੈ ਕੌਣ ਆ? ਕਿ ਪਾਰਟੀ 'ਚ ਸਲਾਹ ਹੁੰਦੀ ਆ, ਕਿ ਐਮ ਐਲ ਏ ਕੋਲ ਸਲਾਹ ਲਈ ਜਾਂਦੀ ਆ, ਕਿ ਜਿਹੜੀਆਂ ਬੈਠਕਾਂ ਜਿਹੜੀਆਂ ਹੁੰਦੀਆਂ ਕੈਬਨਿਟ ਦੀਆਂ ਉਹ 'ਚ ਬਹੁਤ ਲੰਮੀ ਡਿਸਕਸ਼ਨ ਹੁੰਦੀ ਆ, ਕਿਹੜੇ ਉਹਨਾਂ ਦੇ ਐਕਸਪਰਟ ਵਾ, ਕਿਹੜੇ ਉਹਨਾਂ ਦੇ ਐਡਵਾਈਜ਼ਰ ਆ, ਕਿਹੜਾ ਪਾਲਿਸੀ ਪਲੈਨਿੰਗ ਉਹਨਾਂ ਦੇ ਕੋਲ, ਕਿਹੜਾ ਏਜੰਡਾ। ਇੱਕ ਲੱਖ ਬੱਤੀ ਹਜ਼ਾਰ ਕਰੋੜ ਮੰਗ ਲੈਣਾ ਬਿਊਰੋਕ੍ਰੇਸੀ ਨੇ ਤਿਆਰ ਕਰਤਾ।
ਉਹ ਪਤਾ ਸਾਨੂੰ ਵੀ ਕਿੱਦਾਂ ਰਿਪੋਰਟਾਂ ਬਣਦੀਆਂ ਹੁੰਦੀਆਂ, ਇੱਥੋਂ ਪਾ ਦੇ, ਇੱਥੋਂ ਪਾ ਦੇ, ਪਤਾ ਨਹੀਂ ਮਿਲਣਾ, ਪਰ ਇਹ ਦੋ ਚਾਰ ਦਿਨ ਦੀ ਗੱਲ ਬਣੂਗੀ, ਬਾਅਦ 'ਚ ਕਹਾਂਗੇ ਜੀ ਇੰਨੇ ਪੈਸੇ ਮੰਗੇ ਸੀ। ਕਿਹੜੀ ਸਰਕਾਰ ਇੱਕ ਲੱਖ ਬੱਤੀ ਹਜ਼ਾਰ ਕਰੋੜ ਰੁਪਈਆ ਨੂੰ ਦੇ ਦੂਗੀ? ਜਦੋਂ ਉਹਨਾਂ ਨੂੰ ਪੁੱਛੂਗੀ ਤੁਹਾਡੇ ਆਪਣੇ ਰਿਸੋਰਸਸ ਕੀ ਹੈਗੇ ਆ, ਤੁਹਾਡੀ ਆਪਣੀ ਮੈਨੇਜਮੈਂਟ ਕੀ ਹੈਗੀ ਆ, ਤੁਹਾਡੀਆਂ ਆਪਣੀਆਂ ਜਿਹੜੀਆਂ ਲੋਕਲ ਬਾਡੀਜ਼ ਹੈਗੀਆਂ ਵਾ ਉਹਨੂੰ ਤੁਸੀਂ ਕਿੱਦਾਂ ਮੈਨੇਜ ਕਰਦੇ ਹੋ, ਕਿੰਨੀ ਉਹਦੇ ਵਿੱਚ ਵੱਡੀ ਕਰਪਸ਼ਨ ਹੈਗੀ ਆ, ਕਿੰਨੀ ਨੈਪੋਟਿਜ਼ਮ ਹੈਗੀ ਆ, ਕਿੰਨੀ ਪੋਲੀਟੀਕਲ ਇੰਟਰਫੀਰੈਂਸ ਹੈਗੀ ਆ, ਕਿਸ ਤਰੀਕੇ ਦੇ ਨਾਲ ਸਾਰਾ ਤਾਣਾ ਬਾਣਾ ਹੁੰਦਾ। ਮੈਨੂੰ ਲੱਗਦਾ ਵੀ ਪੰਜਾਬ 'ਚ ਸਾਰਾ ਦੇਸ਼ ਦਾ ਹੀ ਇਹ ਹਾਲ ਆ ਵੀ ਸਾਡਾ ਢਾਂਚਾ ਜਿਹੜਾ, ਸਟਰਕਚਰ ਜਿਹੜਾ ਹੈਗਾ, ਉਹ ਬਹੁਤ ਹਿੱਲ ਚੁੱਕਾ ਵਾ, ਔਰ ਉਹਨੂੰ ਦੁਬਾਰਾ ਤੇ ਲਿਆਉਣ ਵਾਸਤੇ ਜਿਹੜੀ ਲੀਡਰਸ਼ਿਪ ਹੁੰਦੀ ਆ, ਜਿਹੜੀ ਪੋਲੀਟੀਕਲ ਕਲਾਸ ਹੈਗੀ ਆ, ਉਹਦਾ ਸੈਂਸਿਟਿਵ ਹੋਣਾ ਬਹੁਤ ਜ਼ਰੂਰੀ ਆ।
ਹੂੰ
ਔਰ ਮੈਨੂੰ ਲੱਗਦਾ ਕਿ ਪੰਜਾਬ ਦਾ ਸਭ ਤੋਂ ਵੱਡਾ ਹੀ ਕ੍ਰਾਈਸਿਸ ਇਹ ਹੈਗਾ ਕਿ ਸਾਡੇ ਕੋਲ ਉਸ ਕਿਸਮ ਦੀ ਜਿਹੜੀ ਪੋਲੀਟੀਕਲ ਕਲਾਸ ਆ ਜਿਹੜੀ ਫਾਰਸਾਈਟਡ ਹੋਵੇ, ਉਸ ਕਿਸਮ ਦੀ ਪੋਲੀਟੀਕਲ ਕਲਾਸ ਜਿਹੜੀ ਤਕੜੇ ਡਿਸੀਜਨ ਲੈ ਸਕਦੀ ਹੋਵੇ। ਇਹ ਦੇਖੋ ਗੱਲ ਤਾਂ ਬੜੀ ਪੱਕੀ ਆ, ਇਹ ਇਹ ਸੋਚਦੇ ਹੋਣਗੇ ਕਿ ਇਹਨਾਂ ਚੀਜ਼ਾਂ ਦੇ ਨਾਲ ਅਸੀਂ ਸਤਾਈ ਤੋਂ ਅੱਗੇ ਨਿਕਲ ਜਾਵਾਂਗੇ। ਮੈਨੂੰ ਲੱਗਦਾ ਕਿ ਨਹੀਂ, ਸਤਾਈ ਤੋਂ ਅੱਗੇ ਇਹਨਾਂ ਲਈ ਨਿਕਲਣਾ ਬਹੁਤ ਔਖਾ ਹੋਊਗਾ। ਇਹ ਤਾਂ ਹੀ ਨਿਕਲ ਸਕਦੇ ਆ ਜੇ ਰੈਸ਼ਨਲ ਲੌਜੀਕਲ ਡਿਸੀਜਨ ਲੈਂਦੇ ਆ ਤੇ ਪੰਜਾਬ ਦੀ ਵਿੱਤੀ ਹਾਲਤ ਨੂੰ ਅੰਦਰੋਂ ਸੁਧਾਰਦੇ ਆ। ਅਜੇ ਵੀ ਬਹੁਤ ਸਾਰੀ ਪਿਲਫਰੇਜ ਹੈਗੀ ਆ, ਅਜੇ ਵੀ ਬਹੁਤ ਸਾਰੀ ਟੈਕਸ ਦੀ ਇਵੇਜ਼ਨ ਹੈਗੀ ਆ, ਅਜੇ ਵੀ ਬਹੁਤ ਸਾਰੀ ਕਰਪਸ਼ਨ ਹੈਗੀ ਆ, ਅਜੇ ਵੀ ਬਹੁਤ ਸਾਰਾ ਜਿਹੜਾ ਵੇਸਟਫੁਲ ਐਕਸਪੈਂਡੀਚਰ ਹੈਗਾ ਵਾ, ਸਾਰੀਆਂ ਗੱਲਾਂ ਉਹਦੇ ਵਿੱਚੋਂ ਹੈਗੀਆਂ। ਤੇ ਜੇ ਤੁਸੀਂ ਉਹ ਨਹੀਂ ਕਰ, ਅਜੇ ਵੀ ਸਾਰੀ ਸੈਂਟਰਲਾਈਜੇਸ਼ਨ ਆਫ ਪਾਵਰ ਆ, ਪੰਚਾਇਤਾਂ ਤੁਸੀਂ ਭੰਗ ਕੀਤੀਆਂ ਵਾ, ਮਿਊਨਿਸਪਲ ਕਮੇਟੀਆਂ ਕਾਰਪੋਰੇਸ਼ਨ 'ਚ ਇਲੈਕਸ਼ਨ ਨਹੀਂ ਹੋ ਰਹੀਆਂ, ਇੱਕ ਬਾਈ ਇਲੈਕਸ਼ਨ ਜਿੱਤਣ ਵਾਸਤੇ ਸਾਰਾ ਤਾਣਾ ਬਾਣਾ ਲਾ ਦਿੰਦੇ ਜੋ, ਮੁੱਖ ਮੰਤਰੀ ਨਿਵਾਸ ਕਰ ਦਿੰਦੇ ਜੋ।
ਬਿਲਕੁਲ ਉੱਤੇ ਲਾ
ਇਹਦੇ ਨਾਲ ਤੁਸੀਂ ਜੇ ਕਹੋ ਨਾ ਵੀ ਇੱਕ ਲੱਖ ਬੱਤੀ ਹਜ਼ਾਰ, ਪੰਜ ਲੱਖ ਬੱਤੀ ਹਜ਼ਾਰ ਕਰੋੜ ਵੀ ਮਿਲ ਜੇ ਤੁਹਾਡਾ ਤਾਂ ਵੀ ਕੁਛ ਨਹੀਂ ਬਣੂਗਾ, ਹਾਲ ਉਹੀ ਰਹੂਗਾ। ਪਹਿਲੋਂ ਜਿੰਨੇ ਪੈਸੇ ਮਿਲਦੇ ਰਹੇ ਆ ਕੀ ਉਹ ਸਹੀ ਵਰਤੇ ਗਏ ਆ, ਉਹਦੀ ਅਕਾਊਂਟੇਬਿਲਟੀ ਹੈਗੀ ਆ?
ਹਾਂ ਬਿਲਕੁਲ।
ਤੁਹਾਡੇ ਸਮਾਰਟ ਸਿਟੀ ਆਏ ਸੀਗੇ, ਉਹ ਕੀ ਉਹ ਸਮਾਰਟ ਬਣ ਗਏ ਆ? ਜਾਂ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਸੀ ਉਹ ਠੀਕ ਚੱਲਦੀਆਂ? ਕੀ ਇਹਨਾਂ ਦੇ ਆਮ ਆਦਮੀ ਕਲੀਨਿਕ ਉੱਦਾਂ ਹੀ ਚੱਲਦੇ ਆ ਜਿੱਦਾਂ ਸ਼ੁਰੂ ਹੋਏ ਸੀਗੇ, ਜਾਂ ਹੋਰ ਸਾਰੀਆਂ ਸਕੀਮਾਂ ਉੱਦਾਂ ਹੀ ਚੱਲਦੀਆਂ? ਮੇਰਾ ਕਹਿਣ ਤੋਂ ਭਾਵ ਹੈਗਾ ਕਿ ਅੰਦਰਲੇ ਤੌਰ ਦੇ ਉੱਤੇ ਤਕੜੇ ਹੋਣਾ ਬਹੁਤ ਜ਼ਰੂਰੀ ਆ, ਆਪਣਾ ਡਿਸਿਪਲਿਨ ਕਰਨਾ ਬਹੁਤ ਜ਼ਰੂਰੀ ਆ, ਲੋਕਾਂ ਨੂੰ ਸੱਚ ਦੱਸਣਾ ਬਹੁਤ ਜ਼ਰੂਰੀ ਆ, ਲੋਕਾਂ ਦੀ ਰਾਏ ਨੂੰ ਸੁਣਨ ਦਾ ਮਾਦਾ ਰੱਖਣਾ ਬਹੁਤ ਜ਼ਰੂਰੀ ਆ, ਤਾਂ ਹੀ ਪੰਜਾਬ ਜਿਹੜਾ ਫਿਸਕਲ।
ਅੱਜ ਹੀ ਆਪਾਂ ਅੱਜ ਹੀ ਆਰਟੀਆਈ ਦੇ ਵਿੱਚ ਖੁਲਾਸਾ ਹੋਇਆ, ਜਿਹੜਾ ਮੌੜ ਮੰਡੀ ਦੇ ਵਿੱਚ ਰੈਲੀ ਹੋਈ, ਇੱਕੋ ਰੈਲੀ ਤੇ ਜਿਹੜਾ ਉਹ ਪੰਜ ਕਰੋੜ ਰੁਪਇਆ ਖਰਚਦਾ। ਹਾਲਾਂਕਿ ਇਹ ਤਾਂ ਪੰਜ ਕਰੋੜ ਤਾਂ ਬੜਾ ਘੱਟ ਆ, ਮਤਲਬ ਕਰੋੜਾਂ ਰੁਪਈਆ ਤਾਂ ਤੁਸੀਂ ਰੈਲੀਆਂ ਤੇ ਖਰਚੀ ਜਾ ਰਹੇ ਹੋ, ਜਹਾਜ਼ਾਂ ਤੇ, ਐਡਵਰਟਾਈਜ਼ਮੈਂਟ ਤੇ, ਮੀਡੀਆ ਐਡਸ ਤੇ। ਇਹ ਨਜਾਇਜ਼ ਖਰਚਾ ਤੁਹਾਨੂੰ ਜਿਹੜਾ ਉਹ ਘਟਾ ਲੈਣਾ ਚਾਹੀਦਾ। ਇਹੀ ਖਰਚੇ ਨੇ ਤੁਹਾਡੀ ਜਿਹੜੀ ਉਹ ਪੱਟੀ ਮੇਸ ਕੀਤੀ ਹੈ। ਔਰ ਮੈਨੂੰ ਬਿਲਕੁਲ ਤੁਹਾਡੀ ਇਹ ਗੱਲ ਬਿਲਕੁਲ ਵਾਜਬ ਹੈ ਸਰ, ਮੈਨੂੰ ਲੱਗਦਾ ਕਿ ਇਹ ਜ਼ੋਰ ਦੇ ਕੇ ਕਹਿਣੀ ਦੁਬਾਰਾ ਚਾਹੀਦੀ ਹੈ ਕਿ ਵਾਕਈ ਜਿਹੋ ਜਿਹੇ ਹਾਲਾਤ ਨੇ ਪੰਜਾਬ ਸਰਕਾਰ ਦੇ ਜਾਂ ਪੰਜਾਬ ਦੀਆਂ ਚਾਹੇ ਪਿਛਲੀਆਂ ਸਰਕਾਰਾਂ ਨੇ, ਚਾਹੇ ਇਹ ਹੋਣ ਵਾਲੀ ਸਰਕਾਰ ਹੈ, ਜਿਹੋ ਜਿਹੇ ਹਾਲਾਤ ਨੇ ਇਹਨਾਂ ਲੀਡਰਾਂ ਦੇ, ਇਹਨਾਂ ਨੂੰ ਇੱਕ ਲੱਖ ਬੱਤੀ ਹਜ਼ਾਰ ਕਰੋੜ ਦਾ ਛੱਡੋ, ਵਾਕਈ ਤੁਹਾਡੀ ਗੱਲ ਠੀਕ ਹੈ, ਜੇ ਸਾਢੇ ਪੰਜ ਲੱਖ ਕਰੋੜ ਰੁਪਏ ਦਾ ਵੀ ਪੈਕੇਜ ਜਿਹੜਾ ਉਹ ਮਿਲ ਜਾਵੇ, ਇਹਨਾਂ ਨੇ ਉਹਦੇ ਨਾਲ ਵੀ ਸਾਰਨਾ ਨਹੀਂ, ਇਹ ਫੇਰ ਵੀ ਪੰਜਾਬ ਨੂੰ ਏਦਾਂ ਭੁੱਖਾ ਹੀ ਜਿਹੜਾ ਉਹ ਮਾਰਨਗੇ, ਕਰਜ਼ੇ ਦੇ ਵਿੱਚ ਹੀ ਡੋਬਣਗੇ। ਹਾਲੇ ਤਾਂ ਡਾਕਟਰ ਸਾਹਿਬ ਹੋਣਾ ਪਤਾ ਨਹੀਂ ਆਪਣੇ ਗੁਆਂਢੀ ਸੂਬੇ ਦੇ ਵਿੱਚ ਚੋਣ ਹੋਣ ਜਾ ਰਹੀ ਹੈ, ਉੱਥੇ ਪਤਾ ਨਹੀਂ ਕੀ ਕੁਝ ਪੰਜਾਬ ਦਾ ਜਿਹੜਾ ਹੀਲਾ ਵਸੀਲਾ ਉੱਥੇ ਜਿਹੜਾ ਵਰਤਿਆ ਜਾਣਾ, ਹਲੇ ਇਹ ਵੀ ਕੋਈ ਪਤਾ ਨਹੀਂ। ਮੈਨੂੰ ਤਾਂ ਲੱਗਦਾ Bhagwant Maan ਉਹ ਵੀ ਮੰਗ ਲੈਣੀ ਚਾਹੀਦੀ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ Bhagwant Maan ਹੋਰੀ ਜਾਂ ਇਹਨਾਂ ਦੀ ਪਾਰਟੀ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਪੰਜਾਬ ਦੇ ਪੈਸੇ ਦੇ ਨਾਲ ਇਲੈਕਸ਼ਨਾਂ ਲੜਨ ਦੇ ਇਲਜ਼ਾਮ ਇਹਨਾਂ ਤੇ ਲੱਗਦੇ ਰਹੇ ਆ। ਹੁਣ ਹਰਿਆਣੇ ਦੇ ਵਿੱਚ ਇਲੈਕਸ਼ਨ ਆ ਗਈ ਹੈ, ਵਿੱਤ ਕਮਿਸ਼ਨ ਜਿਹੜਾ ਉਹ ਪੰਜਾਬ ਆਇਆ ਹੀ ਸੀ। ਹੁਣ ਜਿਹੜਾ ਇੱਕ ਲੱਖ ਬੱਤੀ ਹਜ਼ਾਰ ਕਰੋੜ ਰੁਪਈਆ ਇਹਨਾਂ ਨੇ ਮੰਗਿਆ ਪੰਜਾਬ ਨੂੰ ਠੀਕ ਕਰਨ ਵਾਸਤੇ ਜਾਂ ਪੰਜਾਬ ਦੀ ਰਾਹਤ ਵਾਸਤੇ, ਤਾਂ ਨਾਲ ਹੀ ਫਿਰ ਅਠਾਰਾਂ ਵੀਹ ਹਜ਼ਾਰ ਕਰੋੜ ਰੁਪਈਆ ਹੋਰ ਐਡ ਕਰਕੇ ਹਰਿਆਣੇ ਦੀ ਇਲੈਕਸ਼ਨ ਵਾਸਤੇ ਵੀ ਮੰਗ ਹੀ ਲੈਣਾ ਸੀਗਾ। ਹੁਣ ਮੰਗਣਾ ਹੀ ਹੈ ਜਦੋਂ ਹੱਥ ਤੁਹਾਡੇ ਹੀ ਸੀਗੇ, ਕਿਉਂਕਿ ਖਰਚਾ ਤਾਂ ਫਿਰ ਵੀ ਇਹਦੇ ਚੋਂ ਹੀ ਕਰਨਾ।
ਇਹ ਮੈਨੂੰ ਲੱਗਦਾ ਕਿ ਜਿਹੜੀ ਆਹ ਇਲੈਕਸ਼ਨ ਇੱਕ ਸੈਂਪਲ ਸੀਗਾ, ਜਲੰਧਰ ਵਾਲੀ ਇਲੈਕਸ਼ਨ ਮੈਂ ਇੱਥੇ ਸੀਗਾ, ਕਿੰਨੀ ਇਹਦੇ ਵਿੱਚ ਲੋਕਾਂ ਨੂੰ ਪੋਲੀਟੀਕਲ ਲਾਲਚ ਦਿੱਤਾ ਗਿਆ ਕਿ ਇਹ ਤੋਂ ਮਤਲਬ ਮੇਰੇ ਹਿਸਾਬ ਨਾਲ ਕੀ ਸ਼ੇਮਫੁਲ ਗੱਲ ਹੋ ਸਕਦੀ ਹੈ ਵੀ ਤੁਸੀਂ ਐਮਐਲਏ ਜਿਤਾਓ, ਅਸੀਂ ਇਹਨੂੰ ਮੰਤਰੀ ਬਣਾਵਾਂਗੇ। ਮਤਲਬ ਇਹ ਵੀ ਇੱਕ ਕਿਸਮ ਦੀ ਪੋਲੀਟੀਕਲ ਬਰਾਈਬ ਹੈਗੀ ਆ, ਇਹ ਵੀ ਲੋਕਾਂ ਨੂੰ ਕਿ ਲਾਲਚ ਹੈ। ਜਾਂ ਦੋ ਦਿਨ ਉੱਥੇ ਮੁੱਖ ਮੰਤਰੀ ਦਾ ਬਹਿ ਜਾਣਾ ਜਾਂ ਉਹਨਾਂ ਦੇ ਹੋਰ ਪਰਿਵਾਰ ਮੈਂਬਰ ਦਾ ਬਹਿ ਕੇ ਉੱਥੇ ਦਰਬਾਰ ਲਾਉਣੇ ਸ਼ੁਰੂ ਕਰ ਦੇਣੇ, ਕਿ ਉਹਦੇ ਨਾਲ ਮਸਲੇ ਹੱਲ ਹੁੰਦੇ ਆ? ਕੀ ਉਹਦੇ ਨਾਲ ਸਮੱਸਿਆ ਹੱਲ ਹੋਣਗੀਆਂ? ਕਿ ਜਿਹੜੇ ਚਾਰ ਐਮਐਲਏ ਹੋਰ ਬਣਨਗੇ, ਇਲੈਕਸ਼ਨ ਹੋਣੀ, ਕਿ ਉਹਨੇ ਵੀ ਮੰਤਰੀ ਬਣਨਗੇ? ਕਿ ਜਿਹੜੇ ਪਹਿਲੇ ਮੰਤਰੀ ਬਣੇ ਆ ਉਹਨਾਂ ਨੇ ਆਪਣੇ ਇਲਾਕਿਆਂ 'ਚ ਬਹੁਤ ਵੱਡਾ ਕੰਮ ਕਰ ਦਿੱਤਾ?
ਹੂੰ
ਕੀ ਓਵਰਆਲ ਗਵਰਨੈਂਸ ਠੀਕ ਹੋਈ? ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਇਹ ਬਹੁਤਾ ਲੰਮਾ ਸਮਾਂ ਚੱਲਣਾ ਨਹੀਂਗਾ। ਤੁਸੀਂ ਦੇਖੋ ਨਾ, Aam Aadmi Party ਦਾ ਕਨਸੈਪਟ ਸੀਗਾ, ਕੇਜਰੀਵਾਲ ਸਾਹਿਬ ਜਿੱਦਾਂ ਕਹਿੰਦੇ ਆ ਵੀ ਘਰ ਦੇ ਉੱਤੇ ਹੀ ਇੰਨਾ ਵੱਡਾ ਰੈਨੋਵੇਸ਼ਨ ਦੇ ਉੱਤੇ ਪੈਸੇ ਲਾ ਦਿੱਤੇ, ਕੀ ਲੋੜ ਸੀ ਉਹਦੇ ਕਰਨ ਵਾਸਤੇ?
ਹੂੰ ਹੂੰ
ਇੱਥੇ ਵੀ ਮੈਂ ਮੁੱਖ ਮੰਤਰੀ ਸਾਹਿਬ ਦੀਆਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਦੀਆਂ ਰੀਲਾਂ ਹੈਗੀਆਂ ਵਾ, ਲੋਕੀ ਹੁਣ ਇੱਥੇ ਬਾਹਰ ਬੈਠਿਆਂ ਵੀ ਉਹ ਉਹ ਕਰਦੇ ਉਹਦੇ ਵਿੱਚੋਂ ਵੀ ਇਹ ਕੀ ਹੋ ਰਿਹਾ ਵਾ, ਉਹਦੇ ਵਿੱਚ ਕੀ ਕਹਿ ਰਿਹਾ, ਜੋ ਇਹ ਕਿਹਾ ਉਹਨਾਂ ਨੇ ਉਲਟਾ ਕੀਤਾ। ਇਸੇ ਕਰਕੇ ਮੈਂ ਗੱਲ ਇੱਥੋਂ ਸ਼ੁਰੂ ਕੀਤੀ ਸੀ, ਸਾਡੇ ਦੇਸ਼ ਦੇ ਵਿੱਚ ਪੋਲੀਟੀਕਲ ਲੀਡਰ ਬਹੁਤ ਤਕੜੇ ਆ, ਸਾਡੀਆਂ ਸੰਸਥਾਵਾਂ ਬਹੁਤ ਮਾੜੀਆਂ ਵਾ।
ਹੂੰ
ਜੇ ਸਾਡੀਆਂ ਸੰਸਥਾਵਾਂ ਤਕੜੀਆਂ ਹੋਣ ਤੇ ਪੋਲੀਟੀਕਲ ਲੀਡਰਾਂ ਦੀ ਕੋਈ ਉਹ ਇਸ ਕਿਸਮ ਦੀ ਵੈਲਿਊ ਨਹੀਂ ਰਹਿ ਜਾਂਦੀ। ਸੰਸਥਾਵਾਂ ਲੋਕਾਂ ਨੇ ਤਕੜੀਆਂ ਕਰਨੀਆਂ, ਸੰਸਥਾਵਾਂ ਜਿਹੜੀਆਂ ਹੈਗੀਆਂ ਵਾ ਜੇ ਉਹਨਾਂ ਦੀ ਪਾਰਟੀਸਪੇਸ਼ਨ ਨਾਲ ਤਕੜੀਆਂ ਹੋਣੀਆਂ। ਤਾਂ ਇਸ ਕਰਕੇ ਹਰਿਆਣਾ ਤੁਸੀਂ, ਮੈਂ ਤਾਂ ਬੜਾ ਕਲੀਅਰ ਹੈ ਇਸ ਮਾਮਲੇ ਦੇ ਵਿੱਚ ਕਿ ਹਰਿਆਣੇ ਦੇ ਵਿੱਚ ਇਸ ਹੋ ਸਕਦਾ ਕਾਂਗਰਸ ਨੂੰ ਨਹੀਂ ਲਾਉਣਗੇ, ਬੀਜੇਪੀ ਨੂੰ ਠਿੱਬੀ ਲਾਉਣਗੇ, ਔਰ ਬੀਜੇਪੀ ਨੂੰ ਠਿੱਬੀ ਲਾਉਣ ਦੇ ਨਾਲ ਕਾਂਗਰਸ ਦਾ ਐਡਵਾਂਟੇਜ ਹੋਊਗਾ।
ਬਿਲਕੁਲ।
ਇਸੇ ਕਰਕੇ ਬੀਜੇਪੀ ਵਾਲੇ ਇਹਨਾਂ ਪ੍ਰਤੀ ਹੋਰ ਵਿੰਡਿਕਟਿਵ ਹੋਣਗੇ, ਇਹਨਾਂ ਦੇ ਲੀਡਰਾਂ ਪ੍ਰਤੀ ਹੋਰ ਵਿੰਡਿਕਟਿਵ ਹੋਣਗੇ।
ਹੂੰ
ਇਹ ਵੀ ਲੱਗਦਾ ਵੀ ਸ਼ਾਇਦ ਉਹ ਤੁਹਾਡਾ ਜਿਹੜੀ ਸ਼ਰਾਬ ਪਾਲਿਸੀ ਹੈਗੀ ਆ ਉੱਥੋਂ ਵਿਹਲੇ ਹੋ ਗਏ, ਸ਼ਾਇਦ ਇੱਧਰ ਤੁਹਾਡੇ ਪੰਜਾਬ ਵਾਲੇ ਪਾਸੇ ਨੂੰ ਤੁਰ ਪੈਣ, ਤੇ ਜੇ ਇਸ ਪਾਸੇ ਵੱਲ ਨੂੰ ਤੁਰ ਪਏ ਤੇ ਫਿਰ ਇਹਨਾਂ ਦਾ ਵੀ ਸਮਾਂ ਖਰਾਬ ਕਰਨਗੇ, ਫਿਰ ਗਵਰਨੈਂਸ ਵੀ ਖਤਮ ਹੋਊਗੀ, ਫਿਰ ਸਵਾਲ ਪੁੱਛਣਗੇ, ਤਰੀਕਾਂ ਪੈਣਗੀਆਂ, ਫਿਰ ਇਹਨੂੰ ਕੌਣ ਵੇਖੂਗਾ?
ਬਿਲਕੁਲ। ਬਿਲਕੁਲ।
ਅਨਫੋਰਚੂਨੇਟ ਪਾਰਟ ਇਸ ਪਾਰਟੀ ਦਾ ਇਹ ਹੈਗਾ ਕਿ ਇਸ ਪਾਰਟੀ ਦੇ ਵਿੱਚ ਇੰਟਰਨਲ ਡੈਮੋਕ੍ਰੇਸੀ ਨਹੀਂ ਹੈ, ਦੋ ਲੀਡਰਾਂ ਤੋਂ ਬਿਨਾਂ ਕੋਈ ਲੀਡਰ ਨਹੀਂ ਹੈ। ਉੱਤੇ ਕੇਜਰੀਵਾਲ ਆ, ਉਹ ਜੇਲ੍ਹ 'ਚ ਬੈਠਾ ਮੁੱਖ ਮੰਤਰੀ ਕਰ ਨਹੀਂ ਸਕਦਾ, ਉਹ ਕੁਰਸੀ ਨਹੀਂ ਛੱਡਣ ਡਿਆ। ਦੇਖੋ ਜਿਹੜੇ ਪ੍ਰਿੰਸੀਪਲ ਸੀਗੇ Aam Aadmi Party ਲੋਕਾਂ ਦੀ ਪਾਰਟੀ, ਹੇਮੰਤ ਸੋਰੇਨ ਨੇ ਤਾਂ ਕੁਰਸੀ ਛੱਡੀ ਸੀ ਨਾ, ਫਿਰ ਵਾਪਸ ਆ ਗਿਆ।
ਹੂੰ
ਉਹ ਕੇਜਰੀਵਾਲ ਸਾਹਿਬ ਕੋਈ ਕੰਮ ਨਹੀਂ ਕਰ ਸਕਦੇ, ਕਿਉਂ ਕੁਰਸੀ ਲੈ ਕੇ ਬੈਠੇ ਉਹਦੇ ਵਿੱਚੋਂ ਕਰਕੇ? ਇੱਥੇ ਤੁਹਾਡਾ ਕੋਈ ਡੈਮੋਕ੍ਰੈਟਿਕ ਸਟਰਕਚਰ ਦੇ ਵਿੱਚ ਪਾਰਟੀ ਦਾ ਢਾਂਚਾ ਹੀ ਨਹੀਂ ਬਣਿਆ। ਮੇਰਾ ਕਹਿਣ ਤੋਂ ਭਾਵ ਇਹ ਹੈਗਾ ਕਿ ਮੈਨੂੰ ਇਹਨਾਂ ਦਾ ਬਹੁਤ ਵੱਡਾ ਫਿਊਚਰ ਦਿਖਦਾ ਨਹੀਂ। ਹਾਂ, ਪੰਜਾਬ ਦਾ ਨੁਕਸਾਨ ਜ਼ਰੂਰ ਹੋਇਆ, ਔਰ ਪੰਜਾਬ ਤੋਂ ਬਾਹਰ ਬੈਠਾ ਜਿਹੜਾ ਸਿੱਖ ਆਪਣਾ ਪੰਜਾਬੀ ਭਾਈਚਾਰਾ ਸੀ ਜਾਂ ਹੋਰ ਉਹ ਲੋਕ ਸੀ ਜਿਹੜੇ ਚਾਹੁੰਦੇ ਸੀ ਵੀ ਪੰਜਾਬ ਐਗਜ਼ਾਮਪਲ ਬਣੇ ਤਾਂ ਕਿ ਰਵਾਇਤੀ ਜਿਹੜੀ ਰਾਜਨੀਤੀ ਆ ਉਹ ਤੋਂ ਲਾਂਭੇ ਹੋਵੇ, ਉਹਨੂੰ ਆਉਣ ਵਾਲੇ ਸਮੇਂ 'ਚ ਬਹੁਤ ਸੈਟਬੈਕ ਲੱਗੂਗੀ। ਖਾਸ ਕਰਕੇ ਆ ਤੁਸੀਂ ਦੇਖ ਲਿਆ ਆ ਵੀਹ ਸੌ ਚੌਵੀ ਦੇ ਇਲੈਕਸ਼ਨ ਦੇ ਵਿੱਚ ਵੀ ਕਿਸ ਤਰੀਕੇ ਨਾਲ ਤੇਰਾਂ ਦੀ ਗੱਲ ਕਰਦੇ ਸੀਗੇ, ਉਹ ਆਣ ਕੇ ਤਿੰਨਾਂ ਦੇ ਰੁਕ ਗਏ। ਔਰ ਤਿੰਨ ਵੀ ਜਿਹੜੇ ਇਸ ਕਰਕੇ ਕਿ ਰੂਲਿੰਗ ਸੀ, ਚਾਰ ਅਸਲ ਦੇ ਵਿੱਚ ਤੇ ਚਾਰ ਤੇ ਦੋ ਹਜ਼ਾਰ ਆਪਣਾ ਚੌਦਾਂ 'ਚ ਹੀ ਜਿੱਤ ਗਏ ਸੀਗੇ, ਉਦੋਂ ਤੇਤੀ ਹਲਕਿਆਂ ਦੇ ਵਿੱਚ ਸਭ ਤੋਂ ਅੱਗੇ ਸੀ, ਹੁਣ ਬੱਤੀ ਹਲਕਿਆਂ 'ਚ ਅੱਗੇ ਆ।
ਬਿਲਕੁਲ
ਉਸ ਸਮੇਂ ਕੋਈ ਤੁਹਾਡੇ ਕੋਲ ਸਾਧਨ ਵੀ ਹੈ ਨਹੀਂ ਸੀ। ਸੋ ਮੇਰਾ ਕਹਿਣ ਤੋਂ ਭਾਵ ਹੈਗਾ ਕਿ ਇਹ ਵੀ ਸਾਨੂੰ ਚਾਹੀਦਾ, ਪਰ ਹੁਣ ਇਹ ਹੋ ਨਹੀਂ ਸਕਦਾ, ਇਹਨੂੰ ਕੋਈ ਟਾਈਮ ਬਹੁਤ ਥੋੜਾ ਰਹਿ ਗਿਆ।
ਬਿਲਕੁਲ। ਇਹ ਅੰਦਾਜ਼ਾ ਇਹਨਾਂ ਨੂੰ ਇੱਥੋਂ ਹੀ ਲਾ ਲੈਣਾ ਚਾਹੀਦਾ, ਇੱਕ ਆਮ ਜਿਹੀ ਜਿਮਨੀ ਚੋਣ ਜਿੱਤਣ ਵਾਸਤੇ ਜਿਹੜੇ ਕਿ ਬਹੁਤੀ ਜਿਹਦਾ ਜਿਹਨੇ ਕੋਈ ਟ੍ਰੈਂਡ ਨਹੀਂ ਸੈੱਟ ਕਰਨਾ ਸੀ ਪੰਜਾਬ ਦੀ ਸਿਆਸਤ ਦਾ, ਇੱਕ ਆਮ ਜਿਹੀ ਜਿਮਨੀ ਚੋਣ ਜਿੱਤਣ ਵਾਸਤੇ ਜੇ ਮੁੱਖ ਮੰਤਰੀ ਨੂੰ ਉੱਥੇ ਕੋਠੀ ਲੈ ਕੇ ਰਹਿਣਾ ਪੈ ਗਿਆ, ਪਰਿਵਾਰ ਸਮੇਤ ਰਹਿਣਾ ਪੈ ਗਿਆ, ਗਲੀ ਗਲੀ ਫਿਰਨਾ ਪੈ ਗਿਆ, ਦਸ ਦਸ ਬੰਦਿਆਂ 'ਚ ਜਾ ਕੇ ਬੋਲਣਾ ਪੈ ਗਿਆ, ਮੰਤਰੀ ਐਮਐਲਏ ਉੱਥੇ ਲਾਉਣੇ ਪੈ ਗਏ, ਚੇਅਰਮੈਨ ਅਹੁਦੇਦਾਰ ਉੱਥੇ ਲਾਉਣੇ ਪੈ ਗਏ, ਤਾਂ ਫਿਰ ਇਹਨਾਂ ਨੂੰ ਆਪਣੇ ਹਾਲਾਤ ਜਿਹੜੇ ਸਮਝ ਹੀ ਲੈਣੇ ਚਾਹੀਦੇ ਪੰਜਾਬ ਦੇ ਵਿੱਚ।
ਅਸਲ ਅਸਲ 'ਚ ਸੁਖਵਿੰਦਰ, ਇਹ ਪਾਰਟੀ ਆਈ ਸੀ ਆਲਟਰਨੇਟਿਵ ਰਾਜਨੀਤੀ ਵਾਸਤੇ ਕਿ ਅਸੀਂ ਬਦਲਵੀਂ ਜਿਹੜੀ ਹੈਗੀ ਰਾਜਨੀਤੀ ਲੈ ਕੇ ਆਵਾਂਗੇ। ਇਹ ਬਦਲਵੀਂ ਤਾਕਤ ਦੇ ਵਿੱਚ ਆ ਗਏ ਨਾ। ਹੁਣ ਜਿੱਤੇ ਜਾਂਦਾ ਬੰਦਾ ਇੱਕ ਕੀ ਫਰਕ ਪੈ ਚੱਲਿਆ? ਇਕਾਨਵੇਂ ਤਾਂ ਹੈਗੇ ਸੀ ਨਾ, ਮੋਰਲ ਅਪਰਾਈਟ ਹੁੰਦੇ, ਮੋਰਲ ਜਿੱਤ ਹੁੰਦੀ। ਤੁਹਾਨੂੰ ਜ਼ੋਰ ਉੱਥੇ ਲਾਉਣਾ ਪੈਂਦਾ ਜਦੋਂ ਇੱਕ ਵਿਅਕਤੀ ਦੇ ਨਾਲ ਤੁਹਾਡੀ ਜਿਹੜੀ ਹੈਗੀ ਆ ਤੁਹਾਡੀ ਉੱਥੇ ਆਪਣੀ ਸਰਕਾਰ ਖੜੀ। ਦੂਸਰੀ ਗੱਲ ਇੱਕ ਹੋਰ ਇੰਟਰਸਟਿੰਗ ਆ ਕਿ ਪਹਿਲਾਂ ਵੀ ਤੇ ਬੀਜੇਪੀ ਚੋਂ ਆਇਆ ਸੀਗਾ ਜਿਹੜਾ ਸੀਤਨ ਅੰਗੁਰਾਲ ਸਾਹਿਬ ਸੀਗੇ, ਉਹ ਛੱਡ ਕੇ ਚਲੇ ਗਿਆ, ਤੇ ਭਗਤ ਸਾਹਿਬ ਵੀ ਤਾਂ ਬੀਜੇਪੀ ਕੋ ਆਏ ਨਾ।
ਹੂੰ
ਇਹਨਾਂ ਦੀ ਸਭ ਤੋਂ ਵੱਡੀ ਤਰਾਸਦੀ ਹੈ ਕਿ ਇਹ ਆਪਣੇ ਕੈਂਡੀਡੇਟ ਨਹੀਂ ਪੈਦਾ ਕਰ ਸਕੇ ਕਿਉਂਕਿ ਪਾਰਟੀ ਨਹੀਂ ਹੈਗੀ।
ਹੂੰ ਹੂੰ ਬਿਲਕੁਲ
ਤੇਰਾਂ ਮੈਂਬਰਾਂ ਵਾਸਤੇ ਕਿੱਦਾਂ ਤਰਲੋ ਹੋਣਾ ਪਿਆ ਸੀ, ਤੇਰਾਂ ਮੈਂਬਰ ਚਾਹੀਦੇ ਸੀ ਨਾ ਪਾਰਲੀਮੈਂਟ ਵਾਸਤੇ, ਹੈਂ ਤੇਰਾਂ ਮੈਂਬਰ ਕਿੱਥੋਂ ਲਿਆਂਦੇ? ਮੰਤਰੀਆਂ ਨੂੰ ਲੜਾਉਣਾ ਪੈ ਗਿਆ, ਐਮਐਲਏ ਨੂੰ ਲੜਾਉਣਾ ਪੈ ਗਿਆ। ਹੁਣ ਜਿਹੜੇ ਮੰਤਰੀ ਜਾਂ ਐਮਐਲਏ ਹਲਕਿਆਂ ਚੋਂ ਹਾਰੇ ਆ, ਉਹਨਾਂ ਦੀ ਮੋਰਲ, ਇੱਕ ਨਹੀਂ ਦੋ ਚੀਜ਼ਾਂ ਹੁੰਦੀਆਂ, ਇੱਕ ਹੁੰਦੀ ਤਾਕਤ ਪੋਲੀਟੀਕਲ, ਇੱਕ ਹੁੰਦੀ ਤੁਹਾਡੀ ਮੋਰਲ ਜਿਹੜੀ ਹੈਗੀ ਆ ਤੁਹਾਡੇ ਕੋਲ ਤਾਕਤ ਵਾ ਵੀ ਯਾਰ ਤੁਸੀਂ ਅੰਦਰੋਂ ਤੁਸੀਂ ਬਹੁਤ ਤਗੜੇ ਜੋ, ਕੌਨਫੀਡੈਂਸ ਆ, ਉਹ ਲੂਜ਼ ਹੋ ਜਾਂਦਾ।
ਬਿਲਕੁਲ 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 ਹੂੰ ਬਿਲਕੁਲ ਬਿਲਕੁਲ
ਤੋ ਇਸ ਕਰਕੇ ਠੀਕ ਆ, ਇਸੇ ਕਰਕੇ ਸਾਨੂੰ ਦੁੱਖ ਲੱਗਦਾ ਕਿ ਅਸੀਂ ਪੰਜਾਬ ਦੇ ਲੋਕਾਂ ਨੇ ਤੈਨੂੰ ਲਿਆਂਦਾ ਵੀ ਇਹ ਸਾਡੀ ਰਾਜਨੀਤੀ ਨੂੰ ਬਦਲ ਦੇਣਗੇ, ਨਵੀਆਂ ਲੀਹਾਂ ਪਾ ਦੇਣਗੇ।
ਹੂੰ ਹੂੰ
ਇਹੀ ਕੰਮ ਤੇ ਬਾਦਲ ਸਾਹਿਬ ਕਰਦੇ ਹੁੰਦੇ ਸੀਗੇ, ਇਹੀ ਕੰਮ ਤਾਂ ਕੈਪਟਨ ਸਾਹਿਬ ਕਰਦੇ ਸੀਗੇ, ਇਹੀ ਕੰਮ ਇਹ ਤੋਂ ਪਹਿਲਾਂ ਸਰਦਾਰ ਬੇਅੰਤ ਸਿੰਘ ਕਰਦੇ ਹੁੰਦੇ ਸੀ ਵੀ ਜਿੱਥੇ ਇਲੈਕਸ਼ਨ ਹੋਣੀ ਉੱਥੇ ਜਾ ਕੇ ਬਹਿ ਜਾਂਦੇ ਸੀਗੇ, ਉਹ ਵੀ ਜਿੱਤਦੇ ਰਹੇ ਉਹਦੇ ਵਿੱਚੋਂ।
ਹੂੰ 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 ਬਿਲਕੁਲ
ਤੇ ਇਹਨਾਂ 'ਚ ਫਰਕ ਹੀ ਹੋਇਆ। ਤੇ ਜੇ ਫਿਰ ਉਹ ਨਹੀਂ ਰਹੇ, ਉਹਨਾਂ ਦੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਖਤਮ ਹੋਈਆਂ,
ਤੇ ਕਹਿਣਾ ਇਹਨਾਂ ਨੇ।
ਬਿਲਕੁਲ ਬਿਲਕੁਲ ਬਿਲਕੁਲ। ਚਲੋ ਡਾਕਟਰ ਸਾਹਿਬ, ਇਹ ਬਹੁਤ ਅਹਿਮ ਗੱਲਬਾਤ ਸੀ ਜਿਹੜੀ ਆਪਾਂ ਕੀਤੀ ਹੈ। ਅਗਲੀ ਖਬਰ ਵੀ ਬੜੀ ਅਹਿਮ ਹੈ ਡਾਕਟਰ ਸਾਹਿਬ। ਕਹਿੰਦੇ ਕਿ RSS ਦੇ ਪ੍ਰੋਗਰਾਮਾਂ ਦੇ ਵਿੱਚ ਜਾਣ ਦੇ ਲਈ ਹੁਣ ਅਫਸਰਾਂ ਨੂੰ ਕਹਿੰਦੇ ਅਨੁਮਤੀ ਮਿਲ ਗਈ ਹੈ। ਹੁਣ ਅਫਸਰ ਜਿਹੜੇ ਆ ਉਹ ਬਿਨਾਂ ਰੋਕ ਟੋਕ ਤੋਂ, ਬਿਨਾਂ ਸਰਕਾਰ ਦੇ ਡਰ ਤੋਂ RSS ਦੇ ਪ੍ਰੋਗਰਾਮਾਂ ਦੇ ਵਿੱਚ ਜਾ ਕੇ ਜਿਹੜਾ ਉਹ ਸ਼ਾਮਲ ਹੋ ਸਕਦੇ ਆ। ਔਰ ਦੂਜੇ ਪਾਸੇ ਵਿਰੋਧੀ ਇਸ ਚੀਜ਼ ਤੇ ਤੰਜ ਕੱਸ ਰਹੇ ਆ, ਉਹ ਕਹਿੰਦੇ ਜੀ ਹੁਣ ਅਫਸਰ ਜਿਹੜੇ ਆ ਉਹ ਖਾਕੀ ਨਿੱਕਰਾਂ 'ਚ ਇਕੱਠੇ ਜਿਹੜਾ ਉਹ ਦਿਖਣਗੇ। ਔਰ ਇਹਦੇ ਪਿੱਛੇ ਇੱਕ ਤਰਕ ਇਹ ਵੀ ਮੰਨਿਆ ਜਾ ਰਿਹਾ ਹੈ ਕਿ RSS ਨੇ ਮੋਦੀ ਸਾਹਿਬ ਤੇ ਦਬਾਅ ਹੀ ਇੰਨਾ ਬਣਾਤਾ, ਜਿਹੜੇ ਪਿਛਲੀ ਸਰਕਾਰ ਦੇ ਵਿੱਚ RSS ਨੂੰ ਸਮਝਣੋਂ ਹੀ ਕੁਝ ਹਟ ਗਏ ਸੀਗੇ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ, ਤੇ ਹੁਣ ਕਹਿੰਦੇ ਕਿ ਉਸੇ RSS ਨੇ ਦਬਾਅ ਜਿਹੜਾ ਇੰਨਾ ਪਾਤਾ, ਹੁਣ ਇਹ ਇਸ ਤਰੀਕੇ ਦੇ ਨਾਲ ਖੁਸ਼ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ RSS ਨੂੰ।
ਨਹੀਂ ਕਰ ਲੈਣ, ਉਹ ਤਾਂ ਪਹਿਲੋਂ ਵੀ ਏਦਾਂ ਚੰਗੀ ਗੱਲ ਆ। ਮੈਂ ਕਹਿੰਦਾ ਲੋਕਾਂ ਨੂੰ ਪਤਾ ਲੱਗਾ ਵੀ ਸਰਕਾਰ ਇਹ ਕਰਨ ਡਈ ਆ। ਪਹਿਲੋਂ ਵੀ RSS ਦੇ ਵਿੱਚ ਜਦੋਂ ਤੁਸੀਂ ਤਾਕਤ ਦੇ ਵਿੱਚ ਸਾਰੇ ਲੋਕ ਜਾਂਦੇ ਸੀਗੇ, ਹੁਣ ਚੰਗੀ ਗੱਲ ਆ, ਲੋਕਾਂ ਨੂੰ ਇਹ ਪਤਾ ਲੱਗਾ ਵੀ ਜਿਹੜਾ ਛਿਆਹਠ ਦੇ ਵਿੱਚ ਜਾਂ ਬਾਅਦ ਦੇ ਵਿੱਚ ਜਿਹੜਾ ਇਹਨਾਂ ਤੇ ਲਾਇਆ ਸੀਗਾ, ਦੂਸਰਾ ਬੈਨ ਲਾਇਆ ਸੀ, ਉਹ ਉਹ ਕਰ ਦਿੱਤਾ। ਫਿਰ ਕੱਲ੍ਹ ਨੂੰ ਹੋਰ ਜਥੇਬੰਦੀਆਂ ਵੀ ਕਹਿਣਗੀਆਂ, ਹੋਰ ਸਰਕਾਰਾਂ ਹੁਣ ਉਹ ਵੀ ਕਹਿਣਗੀਆਂ ਵੀ ਸਾਡੇ ਵੀ ਬੰਦੇ ਜਾ ਸਕਦੇ ਆ। ਅਸਲ ਦੇ ਵਿੱਚ ਬੀਜੇਪੀ ਬਹੁਤ ਵੀਕ ਹੋ ਚੁੱਕੀ ਆ। ਅਸਲ ਦੇ ਵਿੱਚ RSS ਜਿਹੜੀ ਆ ਉਹ ਇਸ ਕਰਾਈਂਗ ਲਾਈਕ ਐਨੀਥਿੰਗ। ਤੁਸੀਂ ਦੇਖਿਆ ਹੋਣਾ ਮੋਹਨ ਭਗਵਤ ਜੀ ਦਾ ਰਾਂਚੀ ਦੇ ਵਿੱਚ ਜਿਹੜੀ ਸਟੇਟਮੈਂਟ ਸੀਗੀ ਆਪਣੇ ਪ੍ਰਧਾਨ ਮੰਤਰੀ ਬਾਰੇ, ਔਰ ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਸੀਗਾ ਕਿ ਕਿਸ ਤਰੀਕੇ ਨਾਲ ਤਾਕਤ ਨੇ ਸਾਡੇ ਲੋਕਾਂ ਨੂੰ ਜਿਹੜਾ ਉਹਨਾਂ ਦਾ ਸੁਭਾਅ ਬਦਲ ਦਿੱਤਾ। ਇਹ ਤਾਂ ਅਖੀਰਲੀ ਉਮਰ ਦਾ ਫਰਫਰਾਟ ਹੈਗੀ ਆ। ਜਿਹੜਾ ਆਰਡਰ ਜੋਗੀ ਸਾਹਿਬ ਨੇ ਕਾਵੜੀਆਂ ਤੇ ਲਾਇਆ ਸੀ, ਜਿਹੜਾ ਸੁਪਰੀਮ ਕੋਰਟ ਨੇ ਕੱਲ੍ਹ ਉਹਨਾਂ ਉੱਤੇ ਰੋਕ ਲਾ ਦਿੱਤੀ ਆ, RSS ਵਾਲਿਆਂ ਲਾ ਤਾ ਲਾ ਦੇਣਾ ਉਹਦੇ ਕਰਕੇ। ਮੈਂ ਤਾਂ ਕਹਿੰਦਾ ਅੱਗੇ ਵੀ ਜਾਂਦੇ ਸੀਗੇ, ਕਿਉਂ ਨਹੀਂ ਅੱਗੇ ਤੁਹਾਡੇ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ RSS ਦੇ ਲੱਗੇ ਆ, ਅੱਗੇ ਨਿੱਕਰ ਥੱਲਿਓਂ ਦੀ ਪਾਉਂਦੇ ਸੀ, ਹੁਣ ਉੱਤੋਂ ਦੀ ਪਾ ਲੈਣਗੇ ਉਹ 'ਚੋਂ ਕਰਕੇ। ਚੰਗਾ, ਜਿੰਨੇ ਨੰਗੇ ਹੋਣਗੇ, ਜਿੰਨੇ ਨੰਗੇ ਹੋਣਗੇ ਓਨੇ ਹੀ ਲੋਕੀ ਜਿਹੜੇ ਹੈਗੇ ਆ ਸੁਚੇਤ ਹੋਣਗੇ ਨਾਲ। ਸੋ ਮੇਰਾ ਕਹਿਣ ਤੋਂ ਭਾਵ ਹੈਗਾ ਕਿ ਜਿੱਦਾਂ ਹੁਣ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਇਹਨਾਂ ਨੂੰ ਲੱਗਦਾ ਵੀ ਸਰਕਾਰ ਪਤਾ ਨਹੀਂ ਰਹਿੰਦੀ ਰਹਿੰਦੀ ਦੋ ਰਵੇ ਸਾਲ ਰਵੇ, ਨਹੀਂ ਰਹਿੰਦੀ ਪੰਜ ਸਾਲ ਰਵੇ, ਪਰ ਲੱਗਦਾ ਕੱਲ੍ਹ ਨੂੰ ਇਹ RSS ਨੂੰ ਕਹਿਣਗੇ, ਕਿਉਂਕਿ ਅਸੀਂ ਦੇਖੋ ਜੀ ਜਦੋਂ ਸਾਡੀ ਸਰਕਾਰ ਬਣੀ ਸੀਗੀ ਜਿਹੜਾ ਸਾਡਾ ਏਜੰਡਾ ਸੀ ਅਸੀਂ ਉਹ ਲਾਗੂ ਕੀਤਾ। ਅਸੀਂ ਯੂਨੀਫਾਰਮ ਸਿਵਲ ਕੋਡ ਦੀ ਗੱਲ ਕੀਤੀ, RSS ਤੇ ਬੈਨ ਲੱਗਾ ਸੀਗਾ। ਹੁਣ ਲੋਕਾਂ ਨੂੰ ਕਲੀਅਰ ਸਟੈਂਡ ਲੈਣਾ ਪੈਣਾ ਵਾ ਕਿ ਉਹ ਇਸ ਵਿਚਾਰਧਾਰਾ ਦੇ ਨਾਲ ਵਾ ਜਾਂ ਇਸ ਵਿਚਾਰਧਾਰਾ ਦੇ ਖਿਲਾਫ ਵਾ। ਸਾਰੇ ਦੇਸ਼ ਦੇ ਵਿੱਚ ਹਵਾ ਇਸ ਵਿਚਾਰਧਾਰਾ ਦੇ ਖਿਲਾਫ ਚੱਲ ਪਈ ਆ, ਇਸ ਕਿਸਮ ਦੀ ਨੀਤੀ ਦੇ ਖਿਲਾਫ ਚੱਲ ਪਈ ਆ, ਇਸ ਕਿਸਮ ਦੀਆਂ ਜਿਹੜੇ ਖਾਸ ਕਰਕੇ ਸੋਚਣ ਵਾਲੇ ਲੋਕਾਂ ਦੇ ਨਾਲ ਚੱਲ ਪਈ ਆ। ਤਾਕਤ ਦੇ ਵਿੱਚ ਹੈਗੇ ਉਹ ਲੈ ਸਕਦੇ ਆ, ਫੈਸਲਾ ਲੈ ਸਕਦੇ ਆ, ਫੈਸਲਾ ਕੱਲ੍ਹ ਨੂੰ ਬਦਲਿਆ ਵੀ ਜਾਊਗਾ ਜਾਂ ਹੋਰ ਜਥੇਬੰਦੀਆਂ ਵੀ ਕੱਲ੍ਹ ਨੂੰ ਕਹਿਣਗੇ ਜਿੱਥੇ ਤਾਕਤ ਦੇ ਵਿੱਚ ਆ ਵੀ ਠੀਕ ਆ, ਉਹ ਵੀ ਆ ਸਕਦੇ ਆ। ਤੇ ਫਿਰ ਦੇਸ਼ ਕੌਣ ਵੇਖੂਗਾ? ਇਸੇ ਕਰਕੇ ਮੈਂ ਕਹਿੰਦਾ ਕਿ ਸੰਸਥਾਵਾਂ ਬਹੁਤ ਕਮਜ਼ੋਰ ਵਾ, ਸਾਡੇ ਵਿਅਕਤੀ ਬਹੁਤ ਪਾਵਰਫੁੱਲ ਆ, ਪੋਲੀਟੀਕਲ ਲੀਡਰ ਬਹੁਤ ਪਾਵਰਫੁੱਲ ਆ, ਆਪਣੀ ਕਨਵੀਨੀਅੰਸ ਵਾਸਤੇ, ਵੋਟਾਂ ਵਾਸਤੇ। ਇਸੇ ਕਰਕੇ ਕਈ ਵਾਰੀ ਡਰ ਲੱਗਦਾ ਵੀ ਆਉਣ ਵਾਲਾ ਸਮਾਂ ਇਹ ਦੇਸ਼ ਦੇ ਵਿੱਚ ਕਿਸ ਕਿਸਮ ਦਾ ਹੋਊਗਾ, ਜਦੋਂ ਕਿ ਲੋਕ ਏਜੰਡੇ ਤੇ ਹੈ ਹੀ ਨਹੀਂ ਕਿ।
ਬਿਲਕੁਲ
ਲੋਕਾਂ ਦੀ ਥਾਂ ਤੇ ਉਹਨਾਂ ਦੇ ਆਪਣੇ ਪਰਸਨਲ ਏਜੰਡੇ ਆ।
ਬਿਲਕੁਲ।
ਤੁਸੀਂ ਆਪਾਂ ਪੰਜਾਬ ਬਾਰੇ ਕਿਉਂਕਿ ਜ਼ਿਆਦਾ ਚਿੰਤਤ ਹੈਗੇ ਆ, ਕਿੰਨਾ ਕੁ ਲੋਕ ਏਜੰਡਾ ਸਾਹਮਣੇ ਆ। ਪੰਚਾਇਤਾਂ ਦੀਆਂ ਚੋਣਾਂ ਹੋ ਗਈਆਂ, ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ, ਮਿਊਨਿਸਪਲ ਕਾਰਪੋਰੇਸ਼ਨਾਂ ਕਮੇਟੀਆਂ ਉਸੇ ਤਰੀਕੇ ਨਾਲ ਖੜੀਆਂ ਵਾ।
ਹੂੰ ਹੂੰ
ਹਰ ਵਾਰੀ ਤੁਸੀਂ ਇਹੀ ਦੇਖਦੇ ਹੋ ਕਿ ਮੇਰਾ ਪੋਲੀਟੀਕਲ ਹਿੱਤ ਕਿੱਦਾਂ ਰਹੂਗਾ। ਇਹ ਗੱਲ ਜਿੰਨਾ ਚਿਰ ਪੋਲੀਟੀਸ਼ੀਅਨ ਜਾਂ ਅਸੀਂ ਲੋਕ ਇਹ ਨਹੀਂ ਜਾਣਦੇ ਕਿ ਸਿਸਟਮ ਨੇ ਰਹਿਣਾ ਵਾ, ਅਸੀਂ ਆਉਂਦੇ ਰਹਿਣਾ ਵਾ, ਅਸੀਂ ਜਾਂਦੇ ਰਹਿਣਾ ਵਾ, ਸੰਸਥਾਵਾਂ ਤਕੜੀਆਂ ਹੋਣਗੀਆਂ ਤੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਵਾ ਉਹਨਾਂ ਦਾ ਇੰਸਟੀਟਿਊਸ਼ਨ ਤੇ ਵਿਸ਼ਵਾਸ ਬਣਿਆ ਰਹੂਗਾ। ਸੋ ਮੇਰਾ ਕਹਿਣ ਤੋਂ ਭਾਵ ਆ ਕਿ ਉਠਾ ਲਿਆ ਉਹਨਾਂ ਨੇ, ਠੀਕ ਉਹਨਾਂ ਨੇ ਆਪਣਾ ਕਰ ਲਿਆ, ਆਪੋਜੀਸ਼ਨ ਨੂੰ ਮੌਕਾ ਮਿਲ ਗਿਆ। ਆਪੋਜੀਸ਼ਨ ਬਹੁਤ ਸਟਰੋਂਗ ਹੈਗੀ ਆ, ਪਾਰਲੀਮੈਂਟ ਸਟਰੋਂਗ ਹੈਗੀ ਆ। ਤੁਸੀਂ ਦੇਖਿਆ ਹੋਣਾ ਪਿਛਲਾ ਸੈਸ਼ਨ ਆ, ਐ ਰਗੜ ਕੇ ਰੱਖ ਦਿੱਤੇ ਆ। ਤੁਸੀਂ ਦੇਖਿਆ ਹੋਣਾ ਕਿ ਇਹਨਾਂ ਦੇ ਜਿਹੜੇ ਰੂਲਿੰਗ ਪਾਰਟੀ ਦੇ ਵੱਡੇ ਵੱਡੇ ਲੀਡਰ ਆ, ਕਿਸ ਤਰੀਕੇ ਨਾਲ ਤਰਲੇ ਲੈ ਰਹੇ ਸੀ ਸਪੀਕਰ ਸਾਹਿਬ ਦੇ ਕੋਲੋਂ, ਸਪੀਕਰ ਸਾਹਿਬ ਸਾਨੂੰ ਬਚਾਓ। ਮਤਲਬ ਜਿਹੜਾ ਦੇਸ਼ ਦਾ ਹੋਮ ਮਿਨਿਸਟਰ ਵਾ, ਜਿਹਦੇ ਕੋਲ ਸਾਰੀ ਦੁਨੀਆ, ਮਤਲਬ ਦੁਨੀਆ ਕੇ ਦੇਸ਼ ਦੇ ਲੋਕ ਡਰਦੇ ਆ, ਉਹ ਸਪੀਕਰ ਸਾਹਿਬ ਨੂੰ ਰਿਕੁਐਸਟ ਕਰਨ ਡਿਆ ਸੀ। ਐਕਸਪੋਜ਼ ਹੁੰਦੇ ਆ ਕਿ ਕਿੰਨੇ ਵੀਕ ਲੋਕ ਹੈਗੇ ਆ, ਤਾਕਤ ਦੇ ਨਾਲ ਚੱਲਦੇ ਆ। ਇਹਨਾਂ ਕੋਲ ਅਥਾਰਟੀ ਨਹੀਂ ਹੈ, ਇਹਨਾਂ ਕੋਲ ਲੈਜੀਟੀਮੇਸੀ ਨਹੀਂ ਹੈ, ਇਹਨਾਂ ਕੋਲ ਕਰੂਡ ਪਾਵਰ ਹੈ। ਪਾਵਰ ਲੰਮਾ ਸਮਾਂ ਨਹੀਂ ਰਹਿੰਦੀ, ਪਾਵਰ ਜਿਹੜੀ ਬਹੁਤ ਥੋੜਾ ਸਮਾਂ ਹੁੰਦੀ ਆ ਔਰ ਪਾਵਰ ਦਾ ਯੂਜ਼ ਮਿਸਯੂਜ਼ ਇਹ ਕਰਦੇ ਆ। ਔਰ ਇਸੇ ਮਿਸਯੂਜ਼ ਯੂਜ਼ ਦੇ ਵਿੱਚ ਹੀ ਉਹ ਆਰਡਰ ਇਹਨਾਂ ਨੇ ਵਾਪਸ ਲੈ ਲਿਆ। ਔਰ ਇਹ ਠੀਕ ਹੈਗਾ, ਹੁਣ ਇਹ ਤੇ ਬਹਿਸ ਹੋਊਗੀ, ਇਹ ਤੇ ਆਰਟੀਕਲ ਆਉਣਗੇ, ਲੋਕ ਸੁਚੇਤ ਹੋਣਗੇ ਕਿ RSS ਦੀ ਹਿਸਟਰੀ ਪੜ੍ਹਨਗੇ।
ਹੂੰ
ਸਭ ਤੋਂ ਜ਼ਰੂਰੀ ਗੱਲ ਹੈਗੀ ਆ ਕਿ ਇਹਨਾਂ ਦਾ ਦੇਸ਼ ਦੀ ਇੰਡੀਪੈਂਡੈਂਸ ਕੀ ਰੋਲ ਰਿਹਾ, ਮਹਾਤਮਾ ਗਾਂਧੀ ਦਾ ਜਿਹੜਾ ਹੈਗਾ ਸੀਗਾ ਮਰਡਰ ਦੇ ਵਿੱਚ ਕੌਣ ਲੋਕ ਸ਼ਾਮਲ ਸੀਗੇ, ਉਸ ਤੋਂ ਬਾਅਦ ਕਿੱਦਾਂ ਦੀ ਰਾਜਨੀਤੀ ਇਹਨਾਂ ਨੇ ਖੜੀ ਕੀਤੀ।
ਬਿਲਕੁਲ ਬਿਲਕੁਲ।
ਇਹਨਾਂ ਨੇ ਤੇ ਐਮਰਜੈਂਸੀ ਨੂੰ ਸਪੋਰਟ ਕੀਤਾ ਸੀਗਾ RSS ਵਾਲਿਆਂ ਨੇ, ਜਾਂ ਜਿਸ ਤਰੀਕੇ ਨਾਲ ਡਿਵਾਈਡ
ਹੂੰ ਹੂੰ ਐਮਰਜੈਂਸੀ ਨੂੰ ਵੀ ਸਪੋਰਟ ਕੀਤਾ ਸੀ ਬੀਜੇਪੀ ਨੇ, ਦਰਬਾਰ ਸਾਹਿਬ ਤੇ ਹੋਏ ਹਮਲੇ ਨੂੰ ਵੀ ਸਪੋਰਟ ਕੀਤਾ ਸੀ।
ਕੀਤਾ। ਇਹ ਕੋਈ ਗੱਲਾਂ ਲੋਕ, ਮੈਂ ਤਾਂ ਕਹਿੰਦਾ ਮੈਂ ਤਾਂ ਬਹੁਤ ਖੁਸ਼ ਹਾਂ ਵੀ ਠੀਕ ਹੈ, ਲੋਕਾਂ ਕੋਲ ਸਾਹਮਣੇ ਆਉਣ, ਲੋਕੀ ਨੂੰ ਪੜ੍ਹਨ, ਇਤਿਹਾਸ ਵੇਖਣੇ ਦਾ, ਇਹਦੀ ਕੰਟਰੀਬਿਊਸ਼ਨ ਕੀ ਆ, ਫਿਰ ਆਪਣੇ ਲੋਕਾਂ ਦਾ ਇਤਿਹਾਸ ਵੇਖਣ।
ਹੂੰ
ਉੱਨੀ ਸੌ ਪੱਚੀ ਦੇ ਵਿੱਚ ਜਿਹੜੀ ਇਹ ਬਣੀ ਸੀਗੀ, ਉੱਨੀ ਸੌ ਪੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਸੀ, ਉਹ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਬਣਿਆ ਸੀਗਾ। ਉਹਨਾਂ ਦੀ ਕੰਟਰੀਬਿਊਸ਼ਨ ਦੇਖੋ ਦੇਸ਼ ਦੀ ਆਜ਼ਾਦੀ ਦੇ ਵਿੱਚ, ਇਹਨਾਂ ਦੀ ਦੇਖੋ। ਚੰਗੀ ਗੱਲ ਆ, ਪਬਲਿਕ ਡੋਮੇਨ ਦੇ ਵਿੱਚ ਗੱਲਾਂ ਆਉਣੀਆਂ ਚਾਹੀਦੀਆਂ। ਹਾਂ, ਇਹ ਠੀਕ ਆ ਕਿ ਤਾਕਤ ਦਾ ਮਿਸਯੂਜ਼ ਆ ਔਰ ਆਪਣੇ ਆਕਾ ਨੂੰ ਖੁਸ਼ ਕਰਨ ਵਾਸਤੇ ਆ। ਬੀਜੇਪੀ ਬੈਕਫੁੱਟ ਦੇ ਉੱਤੇ ਆ, RSS ਬੈਕਫੁੱਟ ਦੇ ਉੱਤੇ ਆ। ਜਿਸ ਕਿਸਮ ਦੀ ਰਾਜਨੀਤੀ ਜਾਂ ਜਿਸ ਕਿਸਮ ਦਾ ਇਲੈਕਸ਼ਨ ਦਾ ਰਿਜ਼ਲਟ ਵੀਹ ਸੌ ਚੌਵੀ ਦੇ ਵਿੱਚ ਆਇਆ, ਜਾਂ ਜਿਸ ਕਿਸਮ ਦੇ ਰੁਝਾਨ ਆਉਣੇ ਸ਼ੁਰੂ ਹੋਏ ਆ, ਜਾਂ ਜਿਸ ਕਿਸਮ ਦਾ ਲੋਕਾਂ ਦਾ ਇਹ ਜਿਹੜੀ ਲੀਡਰਸ਼ਿਪ ਹੈਗੀ ਇਹਦੇ ਪ੍ਰਤੀ ਜਿਹੜਾ ਆਪਣਾ ਵਿਚਾਰ ਬਦਲਿਆ, ਇਹ ਉਹਦੇ ਵਿੱਚੋਂ ਇੱਕ ਫਰਸਟ੍ਰੇਸ਼ਨ ਤੋਂ ਕਹਿ ਦਈਏ ਨਿਕਲਿਆ ਹੋਇਆ ਕਦਮ ਆਪਾਂ ਕਹਿ ਸਕਦੇ ਵੀ ਉਹਨਾਂ ਨੇ RSS ਤੋਂ ਬੈਨ ਵਾਪਸ ਲਿਆ।
ਬਿਲਕੁਲ ਬਿਲਕੁਲ। ਚਲੋ ਡਾਕਟਰ ਸਾਹਿਬ, ਤੁਸੀਂ ਸਾਡਾ ਸਾਡੇ ਨਾਲ ਜੁੜੇ, ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ, ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you.
ਤਾਂ ਇਹ ਸਨ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ, ਜਿਹੜੇ ਤੇ ਜਿਹੜੇ ਕੈਨੇਡਾ ਤੋਂ ਸਪੈਸ਼ਲ ਜਿਹੜੇ ਸਾਡੇ ਨਾਲ ਜੁੜੇ ਹੋਏ ਸੀਗੇ ਔਰ ਇਹਨਾਂ ਖਬਰਾਂ ਦੇ ਉੱਪਰ ਆਪਣੇ ਕੀਮਤੀ ਵਿਚਾਰ ਜਿਹੜੇ ਸਾਡੇ ਨਾਲ ਸਾਂਝੇ ਕੀਤੇ ਨੇ। ਉਮੀਦ ਕਰਦੇ ਹਾਂ ਕਿ ਸੇਖੋਂ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।